ਜਦੋਂ ਤਾਂ ਨਵਾਂ ਨਵਾਂ ਮੈਮ ਹੋਇਆ ਸੀਗਾ ਨਾ ਜੀ ਇਨਸੀਡੈਂਟ, ਉਦੋਂ ਤਾਂ ਲੱਗਾ ਸੀ ਕਿ ਬਹੁਤ ਮਾੜਾ ਹੋ ਗਿਆ, ਵੀ ਸ਼ਾਇਦ ਜ਼ਿੰਦਗੀ ਖਰਾਬ ਹੋ ਗਈ, ਖਤਮ ਹੋ ਗਈ, ਕਿਉਂਕਿ ਦੋ ਸੁਪਨੇ ਬਹੁਤ ਦੇਖੇ ਹੋਏ ਸੀਗੇ। ਬਟ ਹੌਲੀ ਹੌਲੀ ਜਦੋਂ ਟਾਈਮ ਲੰਘਦਾ ਫਿਰ ਪਤਾ ਲੱਗਦਾ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ। ਉਹਨੇ ਇੱਕ ਚੀਜ਼ ਖੋਹੰਦਾ ਨਾ ਮਾਲਕ ਤਾਂ ਦਸ ਗੁਣ ਦੇ ਦਿੰਦਾ ਆਪਾਂ ਨੂੰ। ਕਿਤੇ ਨਾ ਕਿਤੇ ਹੱਥ ਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਦੂਜਾ ਹੱਥ ਹੁੰਦਾ ਤਾਂ ਈਜ਼ੀ ਹੋ ਜਾਂਦਾ, ਮਤਲਬ ਸਟਰਗਲ ਕਰਨਾ। ਪਰ ਜੇ ਸਟਰਗਲ ਹੀ ਨਾ ਕੀਤਾ ਲਾਈਫ 'ਚ, ਫਿਰ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ ਜੀ। ਲੋਕਲ ਜਿੰਨੇ ਟੂਰਨਾਮੈਂਟ ਉਹ ਆਪਾਂ ਨਾਰਮਲ ਬੰਦਿਆਂ ਨਾਲ ਖੇਡਦੇ ਆ, ਜਿਹੜੇ ਮਤਲਬ ਪੰਜਾਬ 'ਚ ਆ, ਹਰਿਆਣੇ 'ਚ, ਹਿਮਾਚਲ 'ਚ ਟੋਪ ਚੋਟੀ ਦੇ ਸਟਾਰ ਹਨ ਜੀ, ਉਹਨਾਂ ਨਾਲ ਵੀ ਖੇਡਦੇ ਆ ਤੇ ਉਹਨਾਂ ਨੂੰ ਛੱਕੇ ਵੀ ਮਾਰੇ ਹੋਏ ਆ ਜੀ। ਆਪਾਂ ਸੁਣੀ ਜਾਈਦਾ, ਆਪਾਂ ਜਵਾਬ ਬੋਲ ਕੇ ਨਹੀਂ ਦੇਈਦਾ, ਆਪਾਂ ਆਪਦੇ ਕੰਮਾਂ ਨਾਲ ਉਹਨਾਂ ਨੂੰ ਜਵਾਬ ਦੇਈਦਾ ਤੇ ਆਪਾਂ ਉਹਨਾਂ ਨੂੰ ਚੈਲੰਜ ਵੀ ਕਰਦੇ ਆ ਕਿ ਤੁਸੀਂ ਸਾਡੇ ਬਰਾ- ਮੇਰੇ ਬਰਾਬਰ ਕੰਮ ਕਰਕੇ ਦਿਖਾ ਦਿਓ, ਕੋਈ ਗੱਲ ਨਹੀਂ। ਪਹਿਲਾਂ ਦੱਸਣਾ ਪੈਂਦਾ ਸੀਗਾ ਕਿ ਮੈਂ ਦਵਿੰਦਰ ਸਿੰਘ ਹੈ, ਮਤਲਬ ਸਰਦਾਰਾਂ ਦਾ ਮੁੰਡਾ। ਹੁਣ ਅਗਲਾ ਪਹਿਲਾਂ ਹੀ ਕਹਿੰਦਾ ਸਰਦਾਰ ਜੀ। ਉਹਨਾਂ ਨੂੰ ਮੈਂ ਆਪਦੇ ਸਮਝਦਾ ਸੀ ਨਾ ਜੀ ਪਹਿਲਾਂ, ਉਹ ਮਤਲਬ ਦੂਰ ਚਲੇ ਗਏ। ਉਹਨਾਂ ਨੂੰ ਇਹ ਹੋ ਗਿਆ ਵੀ ਹੁਣ ਇਹ ਸਾਡੇ ਕੰਮ ਦਾ ਰਿਹਾ ਨਹੀਂ, ਕਿਉਂਕਿ ਜਦੋਂ ਹੱਥ ਤੁਹਾਨੂੰ ਪਤਾ ਆਪਾਂ ਕਿਸੇ ਦੇ ਕੰਮ ਕਰਾਉਂਦੇ ਆ ਨਾ ਜੀ, ਉਦੋਂ ਤੱਕ ਆਪਾਂ ਚੰਗੇ ਆ ਉਹਨਾਂ ਲਈ, ਬਟ ਜਦੋਂ ਉਹਨਾਂ ਦੇ ਕੰਮ ਨਹੀਂ ਨਾ ਆਉਂਦੇ ਫਿਰ ਉਹਨਾਂ ਵਾਸਤੇ ਆਪਾਂ ਜ਼ੀਰੋ ਹੋ ਜਾਂਦੇ ਆ। ਮਤਲਬ ਜਿਹਦੇ ਜਿਹਨਾਂ ਨੂੰ ਮੈਂ ਆਪਣੇ ਭਰਾ ਸਮਝਦਾ ਸੀ, ਯਾਰਾਂ ਦੋਸਤਾਂ ਨੂੰ, ਉਹ ਜਿਨ੍ਹਾਂ ਲਈ ਮੈਂ ਚੌਵੀ ਘੰਟੇ ਖੜਦਾ ਸੀਗਾ, ਉਹ ਸਾਰੇ ਛੱਡ ਗਏ ਸੀ ਉਦੋਂ। ਜਦੋਂ ਮੈਂ ਬਹੁਤ ਜ਼ਿਆਦਾ ਟੁੱਟ ਜਾਂਦਾ ਨਾ ਜੀ, ਤੇ ਮੈਂ ਪਹਿਲਾਂ ਸੋਚਦਾ ਕਿ ਮੇਰਾ ਦੁੱਖ ਤਾਂ ਕੁਝ ਵੀ ਨਹੀਂਗਾ, ਮੇਰੇ ਤੋਂ ਵੀ ਵੱਧ ਲੋਕ ਦੁਖੀ ਬੈਠੇ ਨੇ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਦੁੱਖ, ਤਕਲੀਫ ਤੇ ਮੁਸੀਬਤਾਂ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਕੁਝ ਲੋਕ ਇਹਨਾਂ ਮੁਸੀਬਤਾਂ ਦੇ ਅੱਗੇ ਹਾਰ ਮੰਨ ਲੈਂਦੇ ਨੇ ਜਾਂ ਇਹ ਕਹਿ ਲਓ ਕਿ ਆਪਣੀ ਜ਼ਿੰਦਗੀ ਦੇ ਵਿੱਚ ਰੋਣਾ ਧੋਣਾ ਸ਼ੁਰੂ ਕਰ ਦਿੰਦੇ ਨੇ, ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਇਹਨਾਂ ਮੁਸੀਬਤਾਂ ਨੂੰ, ਤਕਲੀਫਾਂ ਨੂੰ, ਦੁੱਖਾਂ ਨੂੰ ਸਵੀਕਾਰ ਕਰ ਲੈਂਦੇ ਨੇ, ਇਹਨਾਂ ਦੇ ਅੱਗੇ ਗੋਡੇ ਨਹੀਂ ਟੇਕਦੇ, ਹਿੰਮਤ ਨਹੀਂ ਹਾਰਦੇ, ਬੜੇ ਹੌਸਲੇ ਦੇ ਨਾਲ ਜ਼ਿੰਦਗੀ ਜੀਂਦੇ ਨੇ, ਦੂਜਿਆਂ ਦੇ ਲਈ ਮਿਸਾਲ ਬਣ ਜਾਂਦੇ ਨੇ। ਅੱਜ ਜਿਸ ਸ਼ਖਸੀਅਤ ਦੇ ਨਾਲ ਅਸੀਂ ਤੁਹਾਨੂੰ ਮਿਲਾ ਰਹੇ ਹਾਂ, ਉਹਨਾਂ ਦੀ ਹੌਸਲੇ ਤੇ ਹਿੰਮਤ ਭਰੀ ਅਜਿਹੀ ਹੀ ਕਹਾਣੀ ਹੈ। ਉਹਨਾਂ ਦਾ ਇੱਕ ਹੱਥ ਨਹੀਂ ਹੈ, ਪਰ ਉਹ ਸਾਰੇ ਕੰਮ ਆਪ ਖੁਦ ਕਰਦੇ ਨੇ, ਇੱਥੋਂ ਤੱਕ ਕਿ ਕ੍ਰਿਕਟ ਵੀ ਖੇਡਦੇ ਨੇ। ਉਹਨਾਂ ਦੀ ਹੌਸਲੇ ਭਰੀ ਕਹਾਣੀ ਦੇ ਨਾਲ ਤੁਹਾਨੂੰ ਵਾਕਿਫ ਕਰਵਾਉਂਦੇ ਹਾਂ। ਤੁਸੀਂ ਦੇਖ ਰਹੇ ਹੋ RD Production ਚੈਨਲ, ਮੈਂ ਹਾਂ ਰੀਨਾ, ਮੇਰੇ ਨਾਲ ਨੇ ਦਵਿੰਦਰ ਸਿੰਘ ਜੋ ਕਿ ਬਿੰਦੀ ਸੋਹਾਲੀ ਦੇ ਨਾਂ ਨਾਲ ਮਕਬੂਲ ਨੇ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮੈਮ। RD Production team ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਕੋਲ ਪਹੁੰਚੇ, ਸਾਡੇ ਕੋਲ ਆਏ ਨੇ। ਸੋ ਤਹਿ ਦਿਲੋਂ ਧੰਨਵਾਦ ਤੁਹਾਡਾ।
ਜੀ, ਬਹੁਤ ਸ਼ੁਕਰੀਆ। ਅ, ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਡੇ ਤੋਂ ਇਹੀ ਪੁੱਛਣਾ ਚਾਹਾਂਗੇ ਕਿ ਤੁਹਾਡਾ ਹੱਥ ਨਹੀਂ ਹੈ, ਅ, ਕੀ ਇਹ ਬਾਈ ਬਰਥ ਨਹੀਂ ਹੈ ਜਾਂ ਕੋਈ ਮੰਦਭਾਗੀ ਘਟਨਾ ਹੋਈ ਸੀ?
ਇਹ ਮੈਮ ਜਦੋਂ ਦੋ ਹਜ਼ਾਰ ਤੇਰਾਂ ਛੱਬੀ ਅਕਤੂਬਰ ਦੋ ਹਜ਼ਾਰ ਤੇਰਾਂ ਛੱਬੀ ਅਕਤੂਬਰ ਨੂੰ ਨਾ ਮੈਂ ਘਰੇ ਟੋਕਾ ਕਰ ਰਿਹਾ ਸੀਗਾ ਪਸ਼ੂਆਂ ਲਈ, ਤਾਂ ਉਹਦੇ 'ਚ ਹੱਥ ਫਸ ਗਿਆ ਸੀਗਾ ਮਸ਼ੀਨ 'ਚ ਤੇ ਕੱਢ ਨਹੀਂ ਸਕਿਆ, ਤੇ ਉੱਥੇ ਮੈਮ ਜੋ ਹੈ ਹੱਥ ਲੋਸਟ ਹੋ ਗਿਆ ਸੀਗਾ।
ਜੀ।
ਉਦੋਂ ਮੈਮ ਅੱਜ ਤੋਂ ਦਸ ਸਾਲ ਪਹਿਲਾਂ ਮੈਮ ਉਹੀ ਤੇਈ ਕੁ ਸਾਲ ਦੀ ਉਮਰ ਸੀਗੀ ਟੋਟਲ।
ਜੀ।
ਮੋਸਟਲੀ ਤਾਂ ਕਈ ਵਾਰ ਕੋਈ ਨਾ ਕੋਈ ਹੁੰਦਾ ਸੀਗਾ ਜੀ, ਕਦੇ ਮੰਮੀ ਚਲੇ ਜਾਂਦੇ ਸੀਗੇ ਨਾਲ, ਕਦੇ ਫਾਦਰ ਸਾਹਿਬ ਹੁੰਦੇ ਸੀਗੇ, ਬਟ ਉਸ ਦਿਨ ਕੁਦਰਤੀ ਹੈ ਨਾ ਜੋ ਚੀਜ਼ ਹੋਣੀ ਹੈ, ਮੈਂ ਇਕੱਲਾ ਸੀਗਾ ਉਸ ਦਿਨ ਅਤੇ ਮੈਂ ਇਕੱਲਾ ਟੁੱਕ ਰਿਹਾ ਸੀਗਾ ਟੋਕਾ, ਅਤੇ ਮੈਂ ਮਾਤਾ ਨੂੰ ਹਾਲੇ ਕਹਿ ਕੇ ਗਿਆ ਸੀਗਾ ਘਰੇ ਵੀ ਤੂੰ ਚੱਲ ਤਿਆਰ ਹੋ ਜਾ, ਵੀ ਆਪਾਂ ਜਾਣਾ ਸੀਗਾ ਭੂਆ ਦੇ ਉੱਥੇ ਸੰਧਾਰਾ ਲੈ ਕੇ।
ਜੀ। ਹੂੰ
ਅਤੇ ਚਲੋ ਫਿਰ ਸੁਬਾਹ ਅੱਠ ਕੁ ਵਜੇ ਮੈਂ ਹੱਥ ਦਾ ਜੋ ਇੰਸੀਡੈਂਟ ਹੋਣਾ ਸੀਗਾ ਉਹ ਹੋ ਗਿਆ ਅਤੇ ਮੈਂ ਫਿਰ ਬਚਾ ਨਹੀਂ ਪਾਇਆ ਹੱਥ।
ਹੂੰ
ਮੈਮ, ਅੱਠ ਕੁ ਵਜੇ ਹੱਥ ਮੇਰਾ ਜੋ ਹੈ ਕੱਟ ਹੁੰਦਾ ਏ ਅਤੇ ਮੈਂ ਲਗਭਗ ਬਾਰਾਂ ਕੁ ਵਜੇ ਦੇ ਕਰੀਬ ਹੈ ਜੋ ਹੋਸਪਿਟਲ ਪਹੁੰਚ ਪਾਉਂਦਾ ਜੀ। ਮੈਨੂੰ ਇੱਕ ਇੱਕ ਮਿੰਟ ਯਾਦ ਹੈ ਜਦੋਂ ਮੈਂ ਰਸਤੇ 'ਚ ਗਿਆ।
ਉਸ ਸਮੇਂ ਮਨ 'ਚ ਕੀ ਕੁਝ ਚੱਲ ਰਿਹਾ ਸੀ?
ਮੈਮ, ਜਿੱਦਾਂ ਜਿੱਦਾਂ ਹੀ ਹੱਥ ਮਤਲਬ ਦੇਖਿਆ ਨਾ, ਮਸ਼ੀਨ 'ਚੋਂ ਕੱਢਿਆ, ਅਤੇ ਇੱਕ ਵਾਰ ਤੇ ਸਾਰਾ ਕੁਛ ਹੋ ਗਿਆ ਕਿ ਸਭ ਜ਼ਿੰਦਗੀ ਖਤਮ ਹੋ ਗਈ, ਵੀ ਸਾਰਾ ਕੁਛ ਹੀ ਖਤਮ ਹੋ ਗਿਆ। ਕਿਉਂ ਜਦੋਂ ਮੈਨੂੰ ਚੱਕ ਕੇ ਮੁੰਡੇ ਪਹਿਲਾਂ ਡਾਕਟਰ ਕੋਲ ਲੈ ਗਏ ਲੋਕਲ ਤਿਊੜ ਨਾਲ ਦੇ ਪਿੰਡ ਸਾਡੇ, ਅਤੇ ਉੱਥੇ ਗਏ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਹੋਸਪਿਟਲ ਲੈ ਜਾਓ ਖਰੜ, ਅਤੇ ਉੱਥੋਂ ਫਿਰ ਸ਼ਰਮਾ ਹੋਸਪਿਟਲ ਲੈ ਗਏ ਮੈਨੂੰ ਜੀ। ਅਤੇ ਸ਼ਰਮਾ ਹੋਸਪਿਟਲ ਵਾਲੇ ਕਹਿੰਦੇ ਸਾਡੇ ਕੋਲ ਮਸ਼ੀਨਾਂ ਪ੍ਰੋਪਰ ਨਹੀਂ ਹੈ, ਤੁਸੀਂ ਗੌਰਮੈਂਟ ਹੋਸਪਿਟਲ ਲੈ ਜਾਓ। ਫਿਰ ਗੌਰਮੈਂਟ ਹੋਸਪਿਟਲ ਗਿਆ ਜੀ ਮੈਂ ਖਰੜ, ਅਤੇ ਉੱਥੋਂ ਉਹਨਾਂ ਨੇ ਮੇਰੇ ਮੱਲਮ ਪੱਟੀ ਕੀਤੀ ਅਤੇ ਇੱਕ ਮੈਨੂੰ ਗਲੂਕੋਸ ਲਾਇਆ, ਜੋ ਮੈਨੂੰ ਯਾਦ ਹੈ ਕਿਉਂਕਿ ਮੈਨੂੰ ਇੱਕ ਇੱਕ ਮਿੰਟ ਯਾਦ ਹੈ ਜੀ। ਉਸ ਤੋਂ ਬਾਅਦ ਮੈਂ ਉੱਥੋਂ ਉਹਨਾਂ ਨੇ ਮੈਨੂੰ ਸੋਲਾਂ 'ਚ ਰੈਫਰ ਕੀਤਾ ਮੈਮ, ਅਤੇ ਸੋਲਾਂ 'ਚ ਗਿਆ ਅਤੇ ਸੋਲਾਂ 'ਚ ਵੀ ਸੇਮ ਸਿਚੁਏਸ਼ਨ ਕਿ ਸਾਡੇ ਕੋਲ ਇਕਵਿਪਮੈਂਟ ਹਾਲੇ ਪੂਰੇ ਨਹੀਂ ਗੇ, ਤੁਸੀਂ ਪੀ ਜੀ ਰੈਫਰ ਕਰ ਦਿਓ। ਉਹਨਾਂ ਨੇ ਮੈਨੂੰ ਪੀ ਜੀ ਰੈਫਰ ਕੀਤਾ, ਫਿਰ ਪੀ ਜੀ ਜਾ ਕੇ ਟਰੀਟਮੈਂਟ ਹੋਇਆ ਜੀ। ਸੋ ਟੋਟਲ ਅੱਠ ਵਜੇ ਦਾ ਇੰਸੀਡੈਂਟ ਹੋਇਆ ਅਤੇ ਲੈਕ ਆਫ ਇਕਵਿਪਮੈਂਟ ਕਹਿ ਸਕਦੇ ਹਾਂ ਆਪਾਂ ਕਿ ਉਹਦੇ ਕਰਕੇ ਮੈਂ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਕਰੀਬ ਹੈ ਜੋ ਪੀ ਜੀ ਪਹੁੰਚਦਾ।
ਹੂੰ ਤੇ ਜਦੋਂ ਤੁਹਾਨੂੰ ਇਹ ਚੀਜ਼ ਦਾ ਅਹਿਸਾਸ ਹੋ ਜਾਂਦਾ ਹੈ ਕਿ ਹੁਣ ਮੇਰੇ ਸਰੀਰ ਦਾ ਇੱਕ ਅੰਗ ਮੇਰੇ ਨਾਲ ਨਹੀਂ ਹੈ, ਇੱਕ ਖਾਸ ਅੰਗ ਜਿਹਦੇ ਨਾਲ ਅਸੀਂ ਆਪਣੀ ਪੂਰੀ ਜ਼ਿੰਦਗੀ ਕੰਮ ਕਰਦੇ ਹਾਂ, ਉਸ ਤੋਂ ਬਾਅਦ ਦਾ ਸਫ਼ਰ ਕਿਹੋ ਜਿਹਾ ਸੀ? ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਕਿੰਨੀਆਂ ਕੁ ਤਕਲੀਫਾਂ ਆਈਆਂ?
ਮੈਮ, ਜਦੋਂ ਇੱਕ ਵਾਰ ਹੱਥ ਕੱਟਿਆ ਜੀ, ਉਸ ਤੋਂ ਬਾਅਦ ਤਾਂ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਰਿਹਾ, ਟੂ ਬੀ ਵੈਰੀ ਹੋਨੈਸਟ, ਕਿ ਮੈਂ ਡਿਪਰੈਸ਼ਨ 'ਚ ਰਿਹਾ ਸਾਲ ਡੇਢ ਸਾਲ ਕਿ ਸ਼ਾਇਦ ਹੁਣ ਕੁਛ ਬਣਨਾ ਨਹੀਂ ਗਾ, ਜ਼ਿੰਦਗੀ ਖਤਮ, ਕਿਉਂਕਿ ਉਸ ਟਾਈਮ ਇਹ ਸੀਗਾ ਬਹੁਤ ਸਾਰੇ ਡ੍ਰੀਮ ਦੇਖੇ ਹੋਏ ਸੀਗੇ ਕਿ ਇਹ ਕਰਨਾ ਉਹ ਕਰਨਾ।
ਹੂੰ
ਫਿਰ ਮੈਮ ਟੁੱਟਿਆ ਬਹੁਤ ਜ਼ਿਆਦਾ, ਪਰ ਮੈਂ ਆਪਣੇ ਆਪ ਨੂੰ ਫਿਰ ਸੋਸ਼ਲ ਮੀਡੀਆ 'ਤੇ ਦੇਖਦਾ ਦੇਖਦਾ ਮੋਟੀਵੇਟ ਕੀਤਾ, ਪਰ ਜੋ ਆਪਾਂ ਕਹਿੰਦੇ ਕਿ ਰੱਬ ਜੋ ਕਰਦਾ ਉਹ ਚੰਗੇ ਵਾਸਤੇ ਕਰਦਾ। ਸੋ ਮੈਂ ਸੋਚਦਾ ਕਿ ਇਹ ਚੰਗਾ ਹੀ ਹੋਇਆ ਕਿ ਮੈਂ ਇਹ ਤੋਂ ਬਾਅਦ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਜੀ।
ਹਾਂਜੀ
ਇਹ ਸੋਚ ਕਿਵੇਂ ਅਪਣਾਈ ਜਾਏ ਕਿ ਜੋ ਕੁਝ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ? ਕਿਉਂਕਿ ਨਾ ਬਹੁਤ ਸਾਰੇ ਲੋਕ ਛੋਟੀ ਜਿਹੀ ਤਕਲੀਫ ਦੇ ਨਾਲ, ਦੇਖੋ ਨਾ, ਸਾਨੂੰ ਵਾਇਰਲ ਬੁਖਾਰ ਵੀ ਹੁੰਦਾ ਹੈ ਤੇ ਇਨਸਾਨ ਕਿੰਨਾ ਘਬਰਾ ਜਾਂਦਾ ਹੈ, ਤੇ ਤੁਸੀਂ ਆਪਣੇ ਆਪ ਨੂੰ ਸੰਭਾਲਿਆ ਕਿਵੇਂ?
ਹਾਂਜੀ
ਉਸ ਸਮੇਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੇ ਲਈ ਤੁਸੀਂ ਕੀ ਕਰਦੇ ਸੀ, ਜਾਂ ਆਪਣੀ ਸੋਚ ਨੂੰ ਸਕਾਰਾਤਮਕ ਰੱਖਣ ਦੇ ਲਈ, ਪੋਜ਼ਿਟਿਵ ਰੱਖਣ ਲਈ ਕੀ ਕਰਦੇ ਸੀ?
ਬਿਲਕੁਲ। ਜਦੋਂ ਮੈਮ ਹੱਥ ਕੱਟਿਆ ਜੀ, ਮੈਂ ਬਿਲਕੁਲ ਹੀ ਰੋਡਾ ਸੀਗਾ, ਮਤਲਬ ਮੈਂ ਬਾਲ ਨਹੀਂ ਰੱਖੇ ਹੋਏ ਸੀਗੇ। ਹੁਣ ਮੈਂ ਤੁਹਾਨੂੰ ਦੱਸਦਾ ਕਿ ਚੜ੍ਹਦੀ ਕਲਾ 'ਚ ਮੈਂ ਕਿੱਦਾਂ ਆਇਆ। ਅਤੇ ਜਦੋਂ ਘਰੇ ਸੀਗਾ, ਹੱਥ ਕਟਿਆ ਹੋਇਆ ਸੀਗਾ, ਇੱਕ ਕਮਰੇ 'ਚ ਰਹਿਣਾ ਅਤੇ ਫੋਨ ਚਲਾਉਣਾ, ਅਤੇ ਮੈਂ ਉਹਦੇ 'ਚ ਦੇਖਦਾ ਰਹਿੰਦਾ ਸੀਗਾ ਜਿੱਦਾਂ ਧਾਰਮਿਕ ਚੀਜ਼ਾਂ ਹੈ ਨਾ YouTube 'ਤੇ ਬਹੁਤ ਜ਼ਿਆਦਾ, ਅਤੇ ਮੈਂ ਦੇਖਦਾ ਦੇਖਦਾ ਫਿਰ ਜਦੋਂ ਆਪਣੇ ਇਤਿਹਾਸ ਵੱਲ ਜੁੜਿਆ ਤੇ ਫਿਰ ਮੈਂ ਬਾਲ ਰੱਖ ਲਏ।
ਜੀ।
ਹੁਣ ਮੈਂ ਹੌਲੀ ਹੌਲੀ ਚਲੋ ਚੜ੍ਹਦੀ ਕਲਾ 'ਚ, ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਪੂਰਾ ਸਿੱਖੀ ਸਰੂਪ 'ਚ ਆ ਜਾਈਏ ਹੌਲੀ ਹੌਲੀ ਮੈਮ, ਕਿਉਂਕਿ ਮੈਂ ਸੋਚ ਰਿਹਾ ਕਿ ਇਹ ਚੰਗਾ ਹੀ ਹੋਇਆ ਜੀ, ਕਿਉਂਕਿ ਮੈਂ ਪਹਿਲਾਂ ਭਟਕਿਆ ਹੋਇਆ ਸੀਗਾ ਰਸਤੇ ਤੋਂ, ਬਟ ਜਦੋਂ ਮੈਂ ਜੁੜਿਆ, ਪਤਾ ਲੱਗਿਆ ਤੇ ਫਿਰ ਇੱਧਰ ਆ ਗਿਆ, ਤੇ ਹੁਣ ਮੈਂ ਸੋਚ ਰਿਹਾ ਕਿ ਮੈਂ ਮੋਟੀਵੇਸ਼ਨ ਬਣਾ ਹੋਰਾਂ ਲਈ।
ਹੂੰ ਹੂੰ
ਬਿਲਕੁਲ, ਕਿਉਂਕਿ ਮੈਂ ਇਸ ਚੀਜ਼ ਤੇ ਹੀ ਵਰਕ ਕਰ ਰਿਹਾ ਹੁਣ ਮੇਨਲੀ।
ਜੀ, ਤੁਸੀਂ ਆਲਰੇਡੀ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੋ।
ਹਾਂਜੀ।
ਪੁੱਛਣਾ ਚਾਹਾਂਗੀ ਕਿ ਇੱਕ ਹੱਥ ਨਾਲ ਕੰਮ ਕਰਨਾ ਫਿਰ ਕਿਵੇਂ ਸਿੱਖਿਆ?
ਮੈਮ, ਇਹ ਤਾਂ ਇੱਕ ਨਾ ਕੁਦਰਤੀ ਕਹਿ ਸਕਦੇ ਹਾਂ ਆਪਾਂ ਕਿ ਰੱਬ ਵੱਲੋਂ ਅਗਰ ਇੱਕ ਚੀਜ਼ ਖੋਹੰਦਾ ਨਾ ਮਾਲਕ ਤਾਂ ਦਸ ਗੁਣ ਦੇ ਦਿੰਦਾ ਆਪਾਂ ਨੂੰ। ਤੇ ਹੌਲੀ ਹੌਲੀ ਜਦੋਂ ਕੋਈ ਕੰਮ ਕਰਨਾ ਦੇਖਣਾ ਵੀ ਇਹ ਇੱਦਾਂ ਨਹੀਂ ਹੋ ਰਿਹਾ, ਜਿੱਦਾਂ ਮੈਂ ਹੁਣ ਕੱਖ ਵਗੈਰਾ ਵੱਢਦਾ ਨਾ ਜੀ, ਤੇ ਮੈਂ ਦਾਤੀ ਬੰਨ੍ਹ ਲੈਂਦਾ। ਪਹਿਲਾਂ ਨਹੀਂ ਪਤਾ ਸੀਗਾ ਕਿ ਬੰਨ੍ਹ ਸਕਦੇ ਹਾਂ, ਬਟ ਟਰਾਈ ਕਰਦਾ ਗਿਆ ਹੌਲੀ ਹੌਲੀ ਤੇ ਚਲੋ ਉਹ ਕੰਮ ਵੀ ਹੋਣ ਲੱਗ ਗਿਆ। ਮਤਲਬ ਹੌਲੀ ਹੌਲੀ ਬੰਦਾ ਸਾਰੇ ਕੰਮ ਉਸ ਹਿਸਾਬ ਨਾਲ ਕਰਨ ਲੱਗ ਜਾਂਦਾ।
ਜੀ, ਪਰਿਵਾਰ ਦਾ ਪੁੱਛਣਾ ਚਾਹਾਂਗੇ, ਕਿਉਂਕਿ ਨਾ ਜਦੋਂ ਪਰਿਵਾਰ ਦੇ ਵਿੱਚ ਕਿਸੇ ਜੀਅ ਦੇ ਨਾਲ ਇਦਾਂ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਪਰਿਵਾਰਕ ਜੀਅ ਜਿਹੜੇ ਆ ਨਾ ਉਹ ਹਿੰਮਤ ਹਾਰ ਬੈਠਦੇ ਨੇ, ਤੇ ਸਭ ਤੋਂ ਵੱਧ ਦੁੱਖ ਹੁੰਦਾ ਹੈ ਸਾਡੇ ਆਪਣਿਆਂ ਨੂੰ, ਮਾਂ-ਬਾਪ ਨੂੰ, ਭੈਣ ਭਰਾ ਨੂੰ, ਹਮਸਫਰ ਨੂੰ।
ਬਿਲਕੁਲ।
ਜਦੋਂ ਤੁਹਾਡੇ ਨਾਲ ਇਹ ਹਾਦਸਾ ਵਾਪਰਿਆ ਤੇ ਤੁਹਾਡੇ ਪਰਿਵਾਰ ਦੇ ਜੀਆਂ ਦਾ ਕੀ ਰਿਸਪੌਂਸ ਸੀ, ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਸਾਂਭਿਆ?
ਮੈਮ ਹਨਾ, ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਕਿ ਮਾਤਾ ਜੀ ਜਿਸ ਜਿਹੜੇ ਸੀਗੇ ਨਾ ਜੀ ਆਪਣੇ, ਮਤਲਬ ਉਹ ਬਹੁਤ ਜ਼ਿਆਦਾ ਦਿਲ ਤੇ ਲਾ ਗਏ ਗੱਲ ਕਿ ਸ਼ਾਇਦ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਗਈ, ਹੁਣ ਕੀ ਬਣੂਗਾ।
ਹੂੰ
ਫਾਦਰ ਸਾਹਿਬ ਵੀ ਚਲੋ ਬਹੁਤ ਜ਼ਿਆਦਾ ਸਦਮੇ 'ਚ ਸੀ, ਬ੍ਰਦਰ ਮੇਰਾ ਬਹੁਤ ਜ਼ਿਆਦਾ ਸੀਗਾ ਜੀ, ਉਹਨੂੰ ਚੱਕਰ ਵਗੈਰਾ ਵੀ ਆਏ ਜਦੋਂ ਉਹਨੇ ਮੈਨੂੰ ਦੇਖਿਆ ਇੱਦਾਂ। ਤੇ ਮਤਲਬ ਹੌਲੀ ਹੌਲੀ ਮੈਂ ਉਹਨਾਂ ਨੂੰ ਮੋਟੀਵੇਟ ਕਰਦਾ ਸੀਗਾ, ਚਲੋ ਕੁਛ ਨਹੀਂ ਹੋ ਗਿਆ ਇੱਦਾਂ ਕਹਿ ਕੇ ਵੀ ਠੀਕ ਹੈ। ਉਹ ਮੈਨੂੰ ਮੋਟੀਵੇਟ ਕਰਦੇ ਸੀਗੇ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੈ, ਤੂੰ ਘਬਰਾ ਨਾ, ਅਸੀਂ ਹੱਥ ਵੀ ਲਵਾਵਾਂਗੇ ਤੈਨੂੰ ਵਧੀਆ, ਤੈਨੂੰ ਵਧੀਆ ਸੈੱਟ ਕਰਕੇ ਦੇਵਾਂਗੇ। ਮਤਲਬ ਉਹ ਚਾਹੁੰਦੇ ਸੀਗੇ ਕਿ ਮੁੰਡਾ ਡਿਪਰੈਸ਼ਨ 'ਚ ਨਾ ਚੱਲ ਜਾਵੇ ਹੋਰ।
ਹੂੰ ਜੀ
ਤੇ ਅਸੀਂ ਇੱਦਾਂ ਇੱਕ ਦੂਜੇ ਨੂੰ ਮੋਟੀਵੇਟ ਕਰਦੇ ਕਰਦੇ ਅੱਜ ਇਸ ਸਿਚੁਏਸ਼ਨ ਤੇ ਆ ਗਏ ਕਿ ਉਹ ਪ੍ਰਾਊਡ ਫੀਲ ਕਰਦੇ ਆ ਹੁਣ।
ਜੀ, ਤੁਹਾਡੇ ਇਸ ਮੁਸੀਬਤ ਵਾਲੇ ਸਫ਼ਰ ਦੇ ਵਿੱਚ ਤੇ ਦੂਸਰਿਆਂ ਨੂੰ ਪ੍ਰੇਰਨਾ ਦੇਣ ਵਾਲੇ ਸਫ਼ਰ ਦੇ ਵਿੱਚ ਸਾਥ ਕਿਹਨਾਂ ਨੇ ਦਿੱਤਾ ਤੇ ਕਿਹੜੇ ਲੋਕ ਸੀ ਜਿਹੜੇ ਤੁਹਾਡੇ ਤੋਂ ਦੂਰ ਹਟ ਗਏ?
ਜਿਹੜੇ ਤਾਂ ਜਿਨ੍ਹਾਂ ਨੂੰ ਮੈਂ ਆਪਦੇ ਸਮਝਦਾ ਸੀ ਨਾ ਜੀ ਪਹਿਲਾਂ, ਉਹ ਮਤਲਬ ਦੂਰ ਚਲੇ ਗਏ। ਉਹਨਾਂ ਨੂੰ ਇਹ ਹੋ ਗਿਆ ਵੀ ਹੁਣ ਇਹ ਸਾਡੇ ਕੰਮ ਦਾ ਰਿਹਾ ਨਹੀਂ, ਕਿਉਂਕਿ ਜਦੋਂ ਹੱਥ ਤੁਹਾਨੂੰ ਪਤਾ ਆਪਾਂ ਕਿਸੇ ਦੇ ਕੰਮ ਕਰਾਉਂਦੇ ਆ ਨਾ ਜੀ, ਉਦੋਂ ਤੱਕ ਆਪਾਂ ਚੰਗੇ ਆ ਉਹਨਾਂ ਲਈ, ਬਟ ਜਦੋਂ ਉਹਨਾਂ ਦੇ ਕੰਮ ਨਹੀਂ ਨਾ ਆਉਂਦੇ ਫਿਰ ਉਹਨਾਂ ਵਾਸਤੇ ਆਪਾਂ ਜ਼ੀਰੋ ਹੋ ਜਾਂਦੇ ਆ। ਮਤਲਬ ਜਿਹਦੇ ਜਿਹਨਾਂ ਨੂੰ ਮੈਂ ਆਪਣੇ ਭਰਾ ਸਮਝਦਾ ਸੀ, ਯਾਰਾਂ ਦੋਸਤਾਂ ਨੂੰ, ਉਹ ਜਿਨ੍ਹਾਂ ਲਈ ਮੈਂ ਚੌਵੀ ਘੰਟੇ ਖੜਦਾ ਸੀਗਾ, ਉਹ ਸਾਰੇ ਛੱਡ ਗਏ ਸੀ ਉਦੋਂ, ਬਹੁਤ ਜ਼ਿਆਦਾ ਛੱਡ ਗਏ ਸੀਗੇ, ਸਾਰੇ ਤਾਂ ਨਹੀਂ ਮੈਂ ਕਹੂੰਗਾ, ਬਟ ਉਸ ਤੋਂ ਬਾਅਦ ਜਿਹੜੇ ਨਾਲ ਖੜੇ ਸੀ ਉਹ ਲਾਜਵਾਬ ਹੈ, ਉਹਨਾਂ ਲਈ ਮੇਰੇ ਕੋਲ ਸ਼ਬਦ ਨਹੀਂ ਗੇ, ਉਹ ਅੱਜ ਵੀ ਮੇਰੇ ਨਾਲ ਖੜਦੇ ਆ।
ਹੂੰ ਜੀ, ਤਾਂ ਹੀ ਕਹਿੰਦੇ ਨੇ ਕਿ ਮਾੜੇ ਸਮੇਂ ਦੇ ਵਿੱਚ ਹੀ ਪਤਾ ਚੱਲਦਾ ਹੈ ਕਿ ਕੌਣ ਆਪਣਾ ਹੈ, ਕੌਣ ਬੇਗਾਨਾ ਹੈ।
ਹਾਂਜੀ, ਬਿਲ ਬਿਲਕੁਲ।
ਅ ਤੁਹਾਡੇ ਹੁਣ ਹਮਸਫਰ ਦੀ ਗੱਲ ਕਰਦੇ ਆ।
ਹਾਂਜੀ।
ਕਹਿੰਦੇ ਹੁੰਦੇ ਆ ਕਿ ਜਦੋਂ ਵਿਆਹ ਹੁੰਦਾ ਹੈ ਤਾਂ ਬੜੀਆਂ ਚੀਜ਼ਾਂ ਨਾ ਦੇਖ ਕੇ, ਸੋਚ ਸਮਝ ਕੇ ਵਿਆਹ ਜਿਹੜੇ ਅੱਜ ਕੱਲ੍ਹ ਤੈਅ ਕੀਤੇ ਜਾਂਦੇ ਆ।
ਜੀ।
ਕੀ ਹਮਸਫਰ ਲੱਭਣ ਦੇ ਵਿੱਚ ਵੀ ਕੋਈ ਤਕਲੀਫ ਪਰੇਸ਼ਾਨੀ ਹੋਈ?
ਜੇ ਹਮ ਸਫਰ ਦੀ ਗੱਲ ਕਰਾਂ, ਜਦੋਂ ਇਨਸੀਡੈਂਟ ਹੋਇਆ ਜੀ ਹੱਥ ਦਾ, ਤੇ ਉਦੋਂ ਹੀ ਮੈਂ ਘਰਦਿਆਂ ਨੂੰ ਕਹਿਤੇ ਸੀਗਾ ਕਿ ਮੇਰੇ 'ਚ ਕਾਜ ਹੈ, ਮੇਰੇ 'ਚ ਮਤਲਬ ਕਮੀ ਹੈ, ਤੇ ਮੈਂ ਕੁੜੀ ਵੀ ਕਮੀ ਵਾਲੀ ਓ ਲੈਣੀ ਹੈ, ਕਿ ਮੈਂ ਇਹ ਨਹੀਂਗਾ ਕਿ ਮੇਰੇ 'ਚ ਕਮੀ ਹੈ ਤੇ ਮੈਂ ਚੰਗੀ ਭਲਾ ਭਾਲਾਂ ਹਨਾ, ਚਲੋ ਬਾਕੀ ਸੰਜੋਗਾਂ ਦੀ ਹੁੰਦੀ ਹੈ।
ਹੂੰ ਹੂੰ
ਤੇ ਮੈਂ ਇਹ ਸ਼ਰਤ ਰੱਖੀ ਹੋਈ ਸੀ ਘਰੇ, ਤੇ ਪਹਿਲਾਂ ਹੀ ਰਿਸ਼ਤਾ ਆਇਆ ਸੀਗਾ ਤੇ ਪਹਿਲੇ 'ਚ ਹੀ ਹਾਂ ਕਰਤੀ ਸੀ, ਕਿਉਂਕਿ ਉਹਦੇ ਚਲੋ ਵਿਚਾਰੀ ਹੱਥ 'ਚ ਸੀਗਾ ਪ੍ਰੋਬਲਮ, ਤੇ ਆਪਾਂ ਕਦੇ ਉਹਨੂੰ ਮਹਿਸੂਸ ਨਹੀਂ ਹੋਣ ਦਿਆ, ਉਹਨੇ ਮੈਨੂੰ ਨਹੀਂ ਕਦੇ ਮਹਿਸੂਸ ਹੋਣ ਦਿਆ।
ਅੱਛਾ ਜੀ।
ਸਾਡਾ ਮਤਲਬ ਜੋ ਲਾਈਫ ਸਟਾਈਲ ਹੈ ਬਹੁਤ ਵਧੀਆ ਚੱਲ ਰਿਹਾ, ਇੱਕ ਦੂਜੇ ਨੂੰ ਸਮਝਦੇ ਆ ਚੰਗੀ ਤਰ੍ਹਾਂ।
ਜੀ ਜੀ, ਅਸੀਂ ਅਰਦਾਸ ਕਰਦੇ ਹਾਂ ਇਦਾਂ ਹੀ ਇਹ ਜੋੜੀ ਬਣੀ ਰਹੇ।
ਹਾਂਜੀ, thank
ਤੇ ਤੁਸੀਂ ਕ੍ਰਿਕਟ ਖੇਡਦੇ ਹੋ, ਉਸ ਸਫ਼ਰ ਬਾਰੇ ਦੱਸੋ ਕਿ ਪਹਿਲਾਂ ਵੀ ਕ੍ਰਿਕਟ ਖੇਡਦੇ ਸੀਗੇ, ਕਦੋਂ ਸ਼ੁਰੂਆਤ ਕੀਤੀ?
ਮੈਮ। ਮੈਨੂੰ ਜੀ ਘੱਟੋ ਘੱਟ ਜੀ ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ ਕ੍ਰਿਕਟ ਖੇਡਦੇ ਨੂੰ ਜੀ।
ਜੀ।
ਮਤਲਬ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੀ ਜੋ ਕ੍ਰਿਕਟ ਸੀ ਉਹਦੇ 'ਚ ਨਾਮ ਸੀਗਾ, ਲੋਕਲ ਬੰਦੇ ਜ਼ਿਆਦਾ ਜਾਣਦੇ ਸੀਗੇ ਜਿਨ੍ਹਾਂ ਨਾਲ ਮੈਂ ਖੇਡਦਾ ਸੀਗਾ। ਬਟ ਜਦੋਂ ਹੱਥ ਦਾ ਹੁੰਦਾ ਜੀ ਦੋ ਹਜ਼ਾਰ ਤੇਰਾਂ 'ਚ ਹੀ, ਚੌਦਾਂ ਪੰਦਰਾਂ 'ਚ ਮੈਂ ਖੇਡਿਆ ਨਹੀਂ, ਕਿਉਂਕਿ ਜ਼ਖਮ ਆਪਣਾ ਅੱਲਾ ਹੁੰਦਾ, ਆਪਾਂ ਕਹਿੰਦੇ ਨੇ ਕੱਚਾ ਹੁੰਦਾ ਜ਼ਖਮ, ਤੇ ਖੇਡਿਆ ਨਹੀਂ ਗਾ। ਉਸ ਤੋਂ ਬਾਅਦ ਮੈਂ ਪਹਿਲਾਂ ਬੋਲ ਹੀ ਕਰਦਾ ਸੀਗਾ, ਫਿਰ ਸਤਾਰਾਂ ਅਠਾਰਾਂ 'ਚ ਜਾ ਕੇ ਮੈਂ ਬੈਟਿੰਗ ਦੀ ਪ੍ਰੈਕਟਿਸ ਸਟਾਰਟ ਕਰੀ ਸੋਲਾਂ ਸਤਾਰਾਂ 'ਚ ਹੀ, ਤੇ ਹੌਲੀ ਹੌਲੀ ਬੈਟਿੰਗ ਦੀ ਪ੍ਰੈਕਟਿਸ ਕਰਦਾ ਕਰਦਾ ਅੱਜ ਇੱਕ ਹੱਥ ਨਾਲ ਚੰਗੇ ਚੰਗੇ ਬੋਲਰਾਂ ਨੂੰ ਵੀ ਛੱਕੇ ਮਾਰਦਾ ਜੀ।
ਹੂੰ ਤੇ ਕ੍ਰਿਕਟ ਨੂੰ ਲੈ ਕੇ ਗੱਲ ਕਰਦੇ ਹਾਂ ਥੋੜੀ ਜਿਹੀ ਕਿ ਅਕਸਰ ਹੀ ਜਿਹੜਾ ਸਪੋਰਟਸ ਹੈ ਉਹ ਉਹਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ। ਤੁਸੀਂ ਸਪੋਰਟਸ ਪਰਸਨ ਹੋ, ਤੁਸੀਂ ਦੱਸੋ ਕਿ ਵਾਕਈ ਹੀ ਸਾਡੇ ਪੰਜਾਬ ਦੇ ਵਿੱਚ ਸਪੋਰਟਸ ਦੀ ਕੀ ਸਥਿਤੀ ਹੈ? ਕਿ ਪੰਜਾਬ ਸਰਕਾਰ ਜਿਹੜੀ ਆ ਬਣਦਾ ਮਾਨ ਸਨਮਾਨ ਦਿੰਦੀ ਹੈ ਜਾਂ ਜੋ ਸਾਡੀਆਂ ਐਸੋਸੀਏਸ਼ਨਸ ਬਣੀਆਂ ਹੋਈਆਂ ਨੇ ਉਹ ਮੋਟੀਵੇਟ ਕਰਦੀਆਂ ਨੇ ਖਿਡਾਰੀਆਂ ਨੂੰ?
ਮੈਮ ਜੇ ਸਪੋਰਟਸ ਦੀ ਗੱਲ ਕਰਾਂ ਜੀ, ਤੇ ਪਹਿਲੇ ਸਟਰਗਲ 'ਚ ਕੋਈ ਸਪੋਰਟ ਹੀ ਨਹੀਂ ਕਰਦਾ ਜੀ।
ਹੂੰ
ਜਦੋਂ ਬੰਦਾ ਇੱਕ ਲੈਵਲ ਤੋਂ ਉੱਠਣਾ ਚਾਹੁੰਦਾ ਨਾ, ਉਹਨੂੰ ਸਪੋਰਟ ਹੀ ਨਹੀਂ ਕਰਦੇ ਕੋਈ, ਆਪਦੇ ਲੱਤਾਂ ਖਿੱਚਣ ਲੱਗ ਜਾਂਦੇ ਆ, ਸਰਕਾਰਾਂ ਵੀ ਸਪੋਰਟ ਨਹੀਂ ਕਰਦੀਆਂ। ਮੈਂ ਟੂ ਬੀ ਵੈਰੀ ਹੋਨੈਸਟ ਇਹ ਗੱਲ ਕਹਿ ਰਿਹਾ, ਬਟ ਜਦੋਂ ਤੁਹਾਡਾ ਨਾਮ ਬਣ ਗਿਆ ਉਦੋਂ ਸਰਕਾਰਾਂ ਸਪੋਰਟ ਕਰਦੀਆਂ। ਹੁਣ ਖੇਡਾਂ ਤਾਂ ਬਹੁਤ ਕਰਾਉਂਦੇ ਆ ਨਾ ਸਰਕਾਰਾਂ, ਬਟ ਸਟਾਰਟਿੰਗ 'ਚ ਬੰਦੇ ਨੂੰ ਖੁਰਾਕ ਦੀ ਲੋੜ ਹੈ, ਇੱਕ ਕੋਚ ਦੀ ਲੋੜ ਹੈ, ਉਹਨੂੰ ਮਿਹਨਤ ਲਈ ਕੀ ਪ੍ਰੈਕਟਿਸ ਦੀ ਲੋੜ ਹੈ, ਉਹਨੂੰ ਇਕਵਿਪਮੈਂਟ ਕੀ ਚਾਹੀਦੇ ਆ, ਉਸ ਚੀਜ਼ ਬਾਰੇ ਕਦੇ ਸਰਕਾਰਾਂ ਨੇ ਇਹ ਵਿਸ਼ਾ ਨਹੀਂ ਕੀਤਾ ਨਾ, ਚਰਚਾ ਨਹੀਂ ਕੀਤੀ ਕਿ ਤੁਹਾਨੂੰ ਪੁੱਛਿਆ ਨਹੀਂ ਗਾ। ਹਾਲਾਂਕਿ ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤੇ ਜਦੋਂ ਹੱਥ ਦਾ ਹੋਇਆ ਉਸ ਤੋਂ ਬਾਅਦ ਮੈਂ ਆਪਦੇ ਪਿੰਡ ਲਈ ਹੈ ਨਾ ਖੇਡਿਆ, ਮੈਂ ਆਪਦੇ ਪਿੰਡ ਦਾ ਨਾਮ ਆਪਣੇ ਨਾਮ ਦੇ ਪਿੱਛੇ ਲਾਇਆ ਆਈਡੀਜ਼ ਤੇ ਸ਼ੁਰੂ ਤੋਂ ਹੀ। ਬਟ ਕਦੇ ਇਹ ਨਹੀਂ ਮਤਲਬ ਹੋਇਆ ਕਿ ਹਾਂਜੀ ਤੂੰ ਕੋਈ ਚੱਕਰ ਨਹੀਂ ਗਾ, ਤੇਰੇ ਨਾਲ ਹੈ, ਵੀ ਸਪੋਰਟ ਸਮਾਨ ਕੀ ਚਾਹੀਦਾ। ਆਪਾਂ ਆਪਦਾ ਸਟਰਗਲ ਕਰਕੇ ਅੱਗੇ ਆਏ ਹਾਂ ਤੇ ਮਾਲਕ ਕਿਰਪਾ ਕਰੇ ਹੋਰ ਅੱਗੇ ਆਵਾਂਗੇ।
ਜੀ। ਜਦੋਂ ਤੁਹਾਡੇ ਨਾਲ ਇਹ ਹਾਦਸਾ ਹੁੰਦਾ ਹੈ, ਤੁਹਾਡੀ ਉਮਰ ਬਹੁਤ ਛੋਟੀ ਸੀ, ਤੇਈ ਚੌਵੀ ਸਾਲ ਹੋਏਗੀ, ਤੇ ਉਸ ਸਮੇਂ ਨਾ ਇਨਸਾਨ ਜਿਹੜਾ ਹੈ ਬਹੁਤ ਉਸ ਭਾਵਨਾ 'ਚ ਹੁੰਦਾ ਹੈ ਕਿ ਅਸੀਂ ਬੜੇ ਸੁਪਨੇ ਦੇਖੇ ਹੁੰਦੇ ਆ, ਕਿਸੇ ਨੇ ਬਾਹਰ ਜਾਣਾ ਹੁੰਦਾ ਹੈ, ਕਿਸੇ ਨੇ ਕੋਈ ਹੋਰ ਆਪਣਾ ਡ੍ਰੀਮ ਪੂਰਾ ਕਰਨਾ ਹੁੰਦਾ ਹੈ। ਜਦੋਂ ਇੱਕਦਮ ਅਜਿਹਾ ਹਾਦਸਾ ਜਿਹੜਾ ਵਾਪਰ ਜਾਂਦਾ ਹੈ ਨਾ, ਕਿਤੇ ਨਾ ਕਿਤੇ ਰੱਬ ਦੇ ਨਾਲ ਬੜਾ ਗਿਲਾ ਸ਼ਿਕਵਾ ਹੁੰਦਾ ਹੈ ਕਿ ਮੇਰੇ ਨਾਲ ਹੀ ਕਿਉਂ ਹੋਇਆ ਇੱਦਾਂ ਦਾ। ਤੇ ਕਦੇ ਤੁਹਾਨੂੰ ਵੀ ਗਿਲਾ ਸ਼ਿਕਵਾ ਹੋਇਆ ਉਸ ਸਮੇਂ ਕਿ ਮੈਂ ਚੰਗਾ ਭਲਾ ਸੀ, ਮੇਰੇ ਨਾਲ ਰੱਬ ਨੇ ਅਜਿਹਾ ਕਿਉਂ ਕੀਤਾ?
ਹਾਂਜੀ, ਮਤਲਬ ਜਦੋਂ ਤਾਂ ਨਵਾਂ ਨਵਾਂ ਮੈਮ ਹੋਇਆ ਸੀਗਾ ਨਾ ਜੀ ਇੰਸੀਡੈਂਟ, ਉਦੋਂ ਤਾਂ ਲੱਗਾ ਸੀ ਕਿ ਬਹੁਤ ਮਾੜਾ ਹੋ ਗਿਆ, ਵੀ ਸ਼ਾਇਦ ਜ਼ਿੰਦਗੀ ਖਰਾਬ ਹੋ ਗਈ, ਖਤਮ ਹੋ ਗਈ, ਕਿਉਂਕਿ ਦੋ ਸੁਪਨੇ ਬਹੁਤ ਦੇਖੇ ਹੋਏ ਸੀਗੇ। ਬਟ ਹੌਲੀ ਹੌਲੀ ਜਦੋਂ ਟਾਈਮ ਲੰਘਦਾ ਫਿਰ ਪਤਾ ਲੱਗਦਾ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ। ਉਹਨੇ ਪਹਿਲਾਂ ਤਾਂ ਮੈਨੂੰ ਆਪਦੇ ਨਾਲ ਜੋੜ ਲਿਆ, ਹੈ ਨਾ ਜੀ, ਮੈਨੂੰ ਇੱਦਾਂ ਦੀਆਂ ਚੀਜ਼ਾਂ ਰਿਪਰੈਜ਼ੈਂਟ ਕੀਤੀਆਂ ਅਤੇ ਉਹਦੇ ਨਾਮ ਸਿਮਰਨ ਜਪਣ ਲੱਗ ਗਏ ਆਪਾਂ ਜੀ।
ਹੂੰ
ਅਤੇ ਮਤਲਬ ਮੈਂ ਹੁਣ ਬਹੁਤ ਖੁਸ਼ ਹਾਂ ਕਿਉਂਕਿ ਮੇਰਾ ਇੱਕ ਤਾਂ ਨਾਮ ਬਹੁਤ ਬਣ ਗਿਆ ਜੀ ਹੁਣ।
ਹੂੰ
ਮੈਂ ਮਾ ਰੱਬ ਤੋਂ ਡਰ ਕੇ ਹੀ ਕਹਿੰਦਾ ਜੀ ਕਿ ਨਾਮ ਬਹੁਤ ਬਣ ਗਿਆ ਅਤੇ ਇਹ ਉਸੇ ਦੀ ਕਿਰਪਾ ਹੈ।
ਜੀ
ਹਾਲਾਂਕਿ ਜੇ ਦੋ ਹੱਥ ਹੁੰਦੇ ਸ਼ਾਇਦ ਨਾ ਬਣਦਾ, ਜੋ ਇੱਕ ਹੱਥ ਨਾਲ ਬਣ ਗਏ।
ਜੀ ਜੀ। ਪਹਿਲਾਂ ਵਾਲੇ ਦੇਵਿੰਦਰ ਸਿੰਘ ਜਾਂ ਬਿੰਦੀ ਸੋਹਾਲੀ ਦੇ ਵਿੱਚ ਤੇ ਹੁਣ ਵਾਲੇ ਬਿੰਦੀ ਸੋਹਾਲੀ ਦੇ ਵਿੱਚ ਫਰਕ ਕੀ ਮਹਿਸੂਸ ਕਰਦੇ ਹੋ ਕਿ ਰੱਬ ਦੇ ਨਾਂ ਨਾਲ ਜੁੜਨ ਤੋਂ ਬਾਅਦ ਇਨਸਾਨ ਦੀ ਸ਼ਖਸੀਅਤ ਦੇ ਵਿੱਚ, ਉਸ ਦੀ ਸੋਚ ਦੇ ਵਿੱਚ ਕਿੰਨਾ ਕੁ ਫਰਕ ਆਉਂਦਾ ਹੈ?
ਫਰਕ ਮੈਮ ਬਹੁਤ ਜ਼ਿਆਦਾ। ਪਹਿਲਾਂ ਦੱਸਣਾ ਪੈਂਦਾ ਸੀਗਾ ਕਿ ਮੈਂ ਦਵਿੰਦਰ ਸਿੰਘ ਹੈ, ਮਤਲਬ ਸਰਦਾਰਾਂ ਦਾ ਮੁੰਡਾ। ਹੁਣ ਅਗਲਾ ਪਹਿਲਾਂ ਹੀ ਕਹਿੰਦਾ ਸਰਦਾਰ ਜੀ, ਇਹ ਇੱਦਾਂ ਮਤਲਬ ਵਰਡਿੰਗ ਯੂਜ਼ ਕਰਕੇ। ਹੁਣ ਦੱਸਣ ਦੀ ਲੋੜ ਨਹੀਂ, ਹੁਣ ਸਾਨੂੰ ਆਇਡੈਂਟੀਟੀ ਮਿਲ ਗਈ ਜੀ। ਕਿ ਚੰਗਾ ਲੱਗਦਾ ਕਿ ਹੈ ਨਾ ਇੰਨਾ ਭਰੋਸਾ ਕਰਦੇ ਲੋਕ ਸਾਡੇ 'ਤੇ ਕਿ ਅਸੀਂ ਕਿੱਥੇ ਭੁੱਲੇ ਭਟਕੇ ਹਾਂ ਆਪਣੇ ਇਤਿਹਾਸ ਤੋਂ।
ਜੀ। ਹੂੰ
ਅਤੇ ਮਤਲਬ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦਾ, ਐਸੀ ਕਲਾ ਵਰਤੀ ਮਾਲਕ ਦੀ ਜੀ।
ਜੀ। ਆਮ ਲੋਕਾਂ ਦੀ ਗੱਲ ਕਰਦੇ ਆ, ਜਦੋਂ ਵੀ ਕੋਈ ਹੈਂਡੀਕੈਪਡ ਪਰਸਨ ਜਿਹੜਾ ਹੈ ਉਹ ਸਮਾਜ ਦੇ ਵਿੱਚ ਵਿਚਰਦਾ ਹੈ, ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਕਈ ਲੋਕ ਮਜ਼ਾਕ ਵੀ ਉਡਾਉਂਦੇ ਨੇ ਤੇ ਕਈ ਲੋਕ ਜਿਹੜੇ ਆ ਬੜੇ ਤਰਸ ਦੀਆਂ ਨਿਗਾਹਾਂ ਦੇ ਨਾਲ ਵੀ ਦੇਖਦੇ ਨੇ। ਜਦੋਂ ਤੁਸੀਂ ਆਪਣੇ ਹੱਥ ਤੋਂ ਬਿਨਾਂ ਬਾਹਰ ਨਿਕਲਦੇ ਸੀ, ਸਮਾਜ ਵਿੱਚ ਵਿਚਰਦੇ ਸੀ, ਤੁਹਾਨੂੰ ਕਿਸ ਕਿਸ ਤਰ੍ਹਾਂ ਦਾ ਪ੍ਰਤੀਕਰਮ ਦੇਖਣ ਨੂੰ ਮਿਲਿਆ?
ਮੈਮ ਜਦੋਂ ਤਾਂ ਇਹ ਚੀਜ਼ ਹੋਈ ਸੀਗੀ ਨਵੀਂ ਨਵੀਂ, ਉਦੋਂ ਤਾਂ ਚਲੋ ਲੋਕ ਨਾ ਸਾਰੇ ਹੌਸਲਾ ਦਿੰਦੇ ਸੀ ਵੀ ਕੋਈ ਗੱਲ ਨਹੀਂ ਵੀਰੇ ਤੇਰੇ ਨਾਲ ਹੈ ਇੱਦਾਂ।
ਹੂੰ
ਮਤਲਬ ਜਿਉਂ-ਜਿਉਂ ਟਾਈਮ ਨਿਕਲਦਾ ਬੰਦਾ, ਹੁਣ ਜਿੱਦਾਂ ਦਸ ਸਾਲ ਹੋ ਗਏ ਅਤੇ ਕਈ ਆਪਾਂ ਲੋਕਾਂ ਦੇ ਮੂੰਹ ਨਹੀਂ ਫੜ ਸਕਦੇ।
ਹੂੰ
ਬਹੁਤ ਜ਼ਿਆਦਾ ਲੋਕ ਇੱਦਾਂ ਦੇ ਕਮੈਂਟ ਬਾਜ਼ੀਆਂ ਲੱਗ ਜਾਂਦੇ ਕਰਨ, ਤੁਹਾਡੇ ਮੂੰਹ 'ਤੇ ਨਹੀਂ ਕਰਨਗੇ, ਪਿੱਛੇ ਕਰਨਗੇ ਕਿ ਜਿੱਦਾਂ ਹੱਥ ਨੂੰ ਟੁੰਡ ਕਹਿ ਦਿੰਦੇ ਆਪਾਂ, ਜਦੋਂ ਹੱਥ ਕੱਟ ਜਾਂਦਾ ਟੁੰਡ ਆ ਗਿਆ, ਇਹ ਹੋ ਗਿਆ, ਮਤਲਬ ਮਜ਼ਾਕ ਇਹਨੂੰ ਐਂ ਕਰ ਲੈ, ਹੱਥ ਨੂੰ ਉਹ ਕਰ ਲੈ। ਆਪਾਂ ਸੁਣੀ ਜਾਈਦਾ, ਆਪਾਂ ਜਵਾਬ ਬੋਲ ਕੇ ਨਹੀਂ ਦੇਈਦਾ, ਆਪਾਂ ਆਪਦੇ ਕੰਮਾਂ ਨਾਲ ਉਹਨਾਂ ਨੂੰ ਜਵਾਬ ਦੇਈਦਾ ਅਤੇ ਆਪਾਂ ਉਹਨਾਂ ਨੂੰ ਚੈਲੰਜ ਵੀ ਕਰਦੇ ਹਾਂ ਕਿ ਤੁਸੀਂ ਸਾਡੇ ਬਰਾ ਮੇਰੇ ਬਰਾਬਰ ਕੰਮ ਕਰਕੇ ਦਿਖਾ ਦਿਓ, ਕੋਈ ਗੱਲ ਨਹੀਂ।
ਜੀ, ਇਹ ਬਹੁਤ ਖੂਬਸੂਰਤ ਗੱਲ ਵੀਰੇ ਨੇ ਕਹੀ ਹੈ ਕਿ ਜਵਾਬ ਜਿਹੜਾ ਹੈ ਨਾ ਉਹ ਬੋਲ ਕੇ ਨਹੀਂ ਕਦੀ ਦਿੱਤਾ ਜਾਂਦਾ, ਜੇਕਰ ਅਸੀਂ ਆਪਣੇ ਕੰਮਾਂ ਨਾਲ ਜਵਾਬ ਦਿੰਦੇ ਆ ਉਸ ਤੋਂ ਵੱਧ ਖੂਬਸੂਰਤ ਚੀਜ਼ ਕੋਈ ਨਹੀਂ ਹੁੰਦੀ।
ਹਾਂਜੀ।
ਕਿਹੜੇ ਕਿਹੜੇ ਕੰਮ ਵੀਰੇ ਤੁਸੀਂ ਕਰ ਲੈਂਦੇ ਹੋ ਤੇ ਕਿਸੇ ਕੰਮ 'ਚ ਤਕਲੀਫ ਵੀ ਆਉਂਦੀ ਹੈ ਵੀ ਜੋ ਨਹੀਂ ਹੋ ਪਾਉਂਦਾ?
ਮੈਮ ਕੰਮ ਤਾਂ ਹੁਣ ਆਲਮੋਸਟ ਸਾਰੇ ਕਰ ਲੈਂਦਾ ਜੀ, ਕੋਈ ਕੰਮ ਐਸਾ ਨਹੀਂ ਗਾ ਨਾ ਕਰ ਸਕਾਂ। ਹਾਂ, ਕਿਤੇ ਨਾ ਕਿਤੇ ਹੱਥ ਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਦੂਜਾ ਹੱਥ ਹੁੰਦਾ ਤਾਂ ਈਜ਼ੀ ਹੋ ਜਾਂਦਾ, ਮਤਲਬ ਸਟਰਗਲ ਕਰਨਾ।
ਹੂੰ ਹੂੰ
ਪਰ ਜੇ ਸਟਰਗਲ ਹੀ ਨਾ ਕੀਤਾ ਲਾਈਫ 'ਚ, ਫਿਰ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ ਜੀ।
ਜੀ। ਤੇ ਜ਼ਿੰਦਗੀ ਦੇ ਵਿੱਚ ਅੱਗੋਂ ਕੀ ਡ੍ਰੀਮਸ ਆ, ਕਿਹੜੇ ਕਿਹੜੇ ਸੁਪਨੇ ਵੇਖੇ ਨੇ ਜੋ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਡ੍ਰੀਮਸ ਤਾਂ ਮੈਮ ਇੱਕ ਤਾਂ ਪਹਿਲਾਂ ਇਹ ਡ੍ਰੀਮ ਹੈ ਕਿ ਆਪਦੇ ਪਿੰਡ ਦਾ ਹੋ ਸਕਿਆ ਜਿੱਥੇ ਤੱਕ ਜ਼ੋਰ ਲੱਗਿਆ ਗਰਾਊਂਡ ਵਧੀਆ ਬਣਾਈਏ, ਅਤੇ ਦੂਜਾ ਇੱਕ ਲਾਇਬ੍ਰੇਰੀ ਹੋਣੀ ਬਹੁਤ ਜ਼ਰੂਰੀ ਹੈ ਪਿੰਡ 'ਚ, ਤੇ ਇੱਕ ਜਿੰਮ ਤੇ ਇੱਕ ਕੋਈ ਨਾ ਕੋਈ ਕੋਚ ਇੱਦਾਂ ਦਾ ਹੋਵੇ ਜਿਹੜਾ ਬੱਚਿਆਂ ਨੂੰ ਮੋਟੀਵੇਟ ਕਰ ਸਕੇ।
ਅੱਛਾ। ਹੂੰ ਹੂੰ
ਤੇ ਬਾਕੀ ਆਪਦੇ ਮਾਂ-ਬਾਪ ਦੀ ਸੇਵਾ ਕਰੀਏ ਆਉਣ ਵਾਲੇ ਟਾਈਮ 'ਚ, ਕਿਉਂਕਿ ਹੁਣ ਹੁਣ ਤਾਂ ਉਹ ਤੁਰਦੇ ਫਿਰਦੇ ਆ ਚੰਗੀ ਤਰ੍ਹਾਂ, ਮਤਲਬ ਕੱਲ੍ਹ ਉਹ ਬਜ਼ੁਰਗ ਹੋਣਾ ਉਹਨਾਂ ਨੇ, ਹੈ ਨਾ, ਉਹਨਾਂ ਨੇ ਸਾਨੂੰ ਹੁਣ ਤੱਕ ਸਾਂਭਿਆ ਪਾਲਿਆ। ਆਪਾਂ ਚਾਹੁੰਦੇ ਹਾਂ ਕਿ ਉਹਨਾਂ ਦਾ ਜਿਹੜਾ ਬੁਢਾਪਾ ਹੈ ਨਾ, ਆਪਾਂ ਵਧੀਆ ਸਾਂਭ ਸਕੀਏ ਉਹਨਾਂ ਨੂੰ।
ਜੀ ਵੀਰੇ, ਤੁਸੀਂ ਇਹ ਗੱਲ ਛੇੜੀ ਹੈ ਤੇ ਜ਼ਰੂਰ ਤੁਹਾਡੇ ਨਾਲ ਡਿਸਕਸ ਕਰਨਾ ਚਾਹਾਂਗੇ ਕਿ ਅੱਜ ਕੱਲ੍ਹ ਨਾ ਬ੍ਰਿਧ ਆਸ਼ਰਮਾਂ ਦੀ ਗਿਣਤੀ ਬਹੁਤ ਵੱਧ ਰਹੀ ਹੈ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਿੰਦੇ ਵਿੱਚ ਬੱਚੇ ਆਪਣੇ ਮਾਂ-ਬਾਪ ਨੂੰ ਕੁੱਟਦੇ ਤੱਕ ਨੇ। ਤੁਸੀਂ ਹੁਣੇ-ਹੁਣੇ ਇਹ ਗੱਲ ਕਹੀ ਹੈ ਕਿ ਤੁਹਾਡਾ ਇੱਕ ਸੁਪਨਾ ਹੈ ਕਿ ਆਪਣੇ ਆਪ ਨੂੰ ਤਾਂ ਤੁਸੀਂ ਸਟੇਬਲ ਕਰਨਾ ਹੀ ਚਾਹੁੰਦੇ ਹੋ, ਨਾਲ ਮਾਂ-ਬਾਪ ਨੂੰ ਇੱਕ ਵਧੀਆ ਜ਼ਿੰਦਗੀ ਦੇਣਾ ਚਾਹੁੰਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਨੌਜਵਾਨ ਪੀੜ੍ਹੀ ਆਪਣੇ ਮਾਂ-ਬਾਪ ਤੋਂ ਦੂਰ ਕਿਉਂ ਹੋ ਰਹੀ ਹੈ? ਆਪਣੇ ਹੀ ਮਾਂ-ਬਾਪ ਦੇ ਲਈ ਜਿਹੜੇ ਆ ਪੁੱਤ ਕਪੁੱਤ ਕਿਉਂ ਬਣਦੇ ਜਾ ਰਹੇ ਆ?
ਮੈਮ, ਪਤਾ ਕੀ, ਇਸ ਕਿਸੇ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਜਿਹੜਾ ਸਮਾਂ ਹੈ ਉਹ ਘੁੰਮਦਾ ਜੀ। ਅੱਜ ਸਾਡੇ ਮਾਂ-ਬਾਪ ਬਜ਼ੁਰਗ ਨੇ, ਕੱਲ੍ਹ ਨੂੰ ਅਸੀਂ ਵੀ ਹੋਣਾ ਹੈ ਤੇ ਕੱਲ੍ਹ ਨੂੰ ਹੋਰਾਂ ਨੇ ਵੀ ਹੋਣਾ, ਤੇ ਟਾਈਮ ਸਭ 'ਤੇ ਆਉਂਦਾ। ਸੋ ਆਪਾਂ ਆਪਦੇ ਮਾਂ-ਬਾਪ ਦੀ ਸੇਵਾ ਕਰੀਏ, ਕਿਉਂਕਿ ਉਹਨਾਂ ਨੇ ਸਾਨੂੰ ਪਾਲਿਆ ਪਣੋਸਿਆ ਨਾ, ਇੰਨਾ ਕੁਛ ਉਹਨਾਂ ਨੇ ਸਾਨੂੰ ਪ੍ਰੋਵਾਈਡ ਕਰਤਾ, ਹਰ ਇੱਕ ਖੁਸ਼ੀ ਦਈ ਹੈ ਨਾ ਜ਼ਿੰਦਗੀ, ਜਿੰਨਾ ਜਿੱਥੇ ਤੱਕ ਉਹ ਡਿਜ਼ਰਵ ਕਰਦੇ ਸੀਗੇ, ਮਤਲਬ ਕਰ ਸਕਦੇ, ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਕੀਤਾ।
ਹੂੰ
ਹੁਣ ਸਾਡਾ ਹੀ ਫਰਜ਼ ਹੈ ਕਿ ਅਸੀਂ ਉਹਨਾਂ ਨੂੰ ਵਧੀਆ ਲਾਈਫ ਸਟਾਈਲ ਦਈਏ, ਕਿਉਂਕਿ ਆਪਾਂ ਜੋ ਟਾਈਮ ਆਪਾਂ ਉਹਨੂੰ ਤਾਂ ਰੋਕ ਨਹੀਂ ਸਕਦੇ, ਬਟ ਇਹ ਹੈ ਕਿ ਆਪਾਂ ਉਹਨਾਂ ਨੂੰ ਇੱਕ ਵਧੀਆ ਤਰੀਕੇ ਨਾਲ ਵੀ ਲਾਈਫ ਦੇ ਦਈਏ ਐਂਡ 'ਚ, ਤਾਂ ਕਿ ਉਹ ਸੁੱਖ ਮਾਣ ਸਕਣ ਵੀ ਹਾਂ, ਅਸੀਂ ਇੱਕ ਪੁੱਤ ਨੂੰ ਜਾਂ ਇੱਕ ਧੀ ਨੂੰ ਜਨਮ ਦਿਆ ਵੀ ਇਹਨੇ ਸਾਡਾ ਪੱਲਾ ਫੜਿਆ।
ਹੂੰ ਜੀ ਹੂੰ
ਇਹ ਨਾ ਕਹਿਣ ਕਿ ਇਹਦੇ ਵਰਗਾ ਨਿਕੰਮਾ ਪੁੱਤ ਨਾ ਹੋਵੇ, ਇਹ ਨਾ ਕਹਿਣ।
ਜੀ ਜੀ ਤੁਹਾਡੀ ਨੌਕਰੀ ਦੀ ਗੱਲ ਕਰਦੇ ਹਾਂ, ਤੁਸੀਂ ਪ੍ਰਾਈਵੇਟ ਜੌਬ ਵੀ ਕਰਦੇ ਹੋ, ਉਹਦੇ ਬਾਰੇ ਪੁੱਛਣਾ ਚਾਹਾਂਗੇ ਕਿ ਕਿਹੜੀ ਜੌਬ ਕਰਦੇ ਹੋ, ਕਿ ਉਸ ਦੇ ਵਿੱਚ ਤਾਂ ਨਹੀਂ ਕੋਈ ਤਕਲੀਫ ਆਂਦੀ ਜਾਂ ਜੌਬ ਲੈਣ ਵੇਲੇ ਤਾਂ ਨਹੀਂ ਕੋਈ ਤਕਲੀਫ ਆਈ ਸੀਗੀ, ਕੋਈ ਮੁਸੀਬਤ ਆਈ ਸੀ, ਕੋਈ ਪ੍ਰੋਬਲਮ ਫੇਸ ਕਰਨੀ ਪਈ ਹੋਵੇ?
ਹਾਂਜੀ ਮੈਮ, ਇੱਕ ਨੋਰਮਲ ਬੰਦਾ ਜੋਬ 'ਤੇ ਜਾਂਦਾ, ਉਹਨੂੰ ਈਜ਼ੀਲੀ ਮਿਲ ਜਾਂਦੀ ਹੈ ਅਗਰ ਉਹ ਉਹਦੇ ਹ ਅੰਗ ਪੈਰ ਕੰਮ ਕਰਦੇ ਹੋਣ। ਜਦੋਂ ਸਾਡੇ ਵਰਗਾ ਬੰਦਾ ਜਾਂਦਾ ਤਾਂ ਉਹਦੇ ਵਾਸਤੇ ਬੜੀਆਂ ਮੁਸ਼ਕਿਲਾਂ ਆਉਂਦੀਆਂ, ਜਿੱਦਾਂ ਟਾਈਪਿੰਗ ਵਗੈਰਾ 'ਚ ਹੋ ਗਿਆ ਨਾ ਜੀ, ਤੇ ਟਾਈਪ ਕਰਨਾ। ਪਹਿਲੇ ਤਾਂ ਟਾਰਗੇਟ ਸੀਗਾ ਇਹ ਸਰਕਾਰੀ ਜੋਬ ਦਾ ਕਿ ਸਰਕਾਰੀ ਜੋਬ ਕਰੀਏ, ਬਟ ਮੈਂ ਬਹੁਤ ਜ਼ਿਆਦਾ ਤਿਆਰੀ ਕੀਤੀ ਪੇਪਰ ਦੇ ਉਦੋਂ ਜਦੋਂ ਹੱਥ ਹੋਇਆ ਸੀਗਾ।
ਜੀ।
ਉਹ ਤੋਂ ਬਾਅਦ ਦੋ ਸਾਲ ਮੈਂ ਮਿਹਨਤ ਕੀਤੀ ਸੀਗੀ। ਕਦੇ ਮੇਰਾ ਪੇਪਰ ਇੱਕ ਨੰਬਰ ਨਾਲ ਰਹਿ ਜਾਂਦਾ ਸੀਗਾ ਕਲਰਕ ਕਲੈਰੀਕਲ ਦਾ, ਕਦੇ ਇੱਕ ਪੁਆਇੰਟ ਪੱਚੀ ਤੇ ਕਦੇ ਤਿੰਨ ਨੰਬਰ ਨਾਲ।
ਹੂੰ
ਉਸ ਤੋਂ ਬਾਅਦ ਫਿਰ ਘਰ ਦੇ ਹਾਲਾਤ ਕੁਛ ਇੱਦਾਂ ਦੇ ਹੋ ਗਏ ਕਿ ਮੈਂ ਮਤਲਬ ਵਿਹਲਾ ਨਹੀਂ ਰਹਿ ਸਕਦਾ ਸੀਗਾ ਕਿ ਹੈ ਨਾ ਵੀ ਘਰੇ ਲੋੜ ਸੀਗੀ ਬਹੁਤ ਜ਼ਿਆਦਾ ਸਪੋਰਟ ਦੀ। ਫਿਰ ਪ੍ਰਾਈਵੇਟ ਸੈਕਟਰ ਚੁਣਨਾ ਪਿਆ ਜੀ, ਅਤੇ ਜਦੋਂ ਪ੍ਰਾਈਵੇਟ ਸੈਕਟਰ ਚੁਣਿਆ ਫਿਰ ਮੈਂ ਮੈਸਾ ਉਹਦੇ 'ਚ ਬੜੇ ਕੇ ਨਿਕਲ ਨਹੀਂ ਪਾਏ, ਕਿਉਂਕਿ ਕਰਜ਼ਾ ਸੀਗਾ, ਉਹ ਵੀ ਤਾਰਨਾ ਹੀ, ਕਿਸ਼ਤਾਂ ਭਰਨੀਆਂ ਸੀ ਅਤੇ ਘਰ ਦੇ ਹਾਲਾਤ ਵੀ ਸੈੱਟ ਕਰਨੇ ਸੀ।
ਹੂੰ
ਅਤੇ ਬਾਕੀ ਜਦੋਂ ਇੰਟਰਵਿਊਜ਼ ਵਗੈਰਾ ਹੋਈ ਅਤੇ ਅਗਲਾ ਕਹਿੰਦਾ ਵੀ ਅਗਲਾ ਟੈਲੈਂਟ ਦੇਖਦਾ ਅਤੇ ਇਨਸਾਨ ਨਹੀਂ ਦੇਖਦਾ, ਸ਼ਕਲਾਂ ਨਹੀਂ ਦੇਖਦਾ, ਬਟ ਟੈਲੈਂਟ ਦੇਖਦਾ ਇਨਸਾਨ 'ਚ। ਅਤੇ ਉਹਦੇ ਲਈ ਆਪਾਂ ਨੂੰ ਇੱਕ ਵਾਰ ਇੰਪਰੂਵ ਕਰਨਾ ਪੈਂਦਾ, ਦੱਸਣਾ ਪੈਂਦਾ ਕਿ ਅਸੀਂ ਕਿਆ ਕਰ ਸਕਦੇ ਹਾਂ।
ਜੀ।
ਇੱਕ ਅੱਧੀ ਵਾਰ ਪ੍ਰੋਬਲਮ ਆਉਂਦੀ ਹੈ ਜੋਬ 'ਚ, ਬਟ ਜਦੋਂ ਇੱਕ ਵਾਰ ਤੁਸੀਂ ਲੱਗ ਗਏ, ਤੁਹਾਡੇ 'ਤੇ ਐਕਸਪੀਰੀਅੰਸ ਆ ਗਿਆ, ਤੇ ਫਿਰ ਮਤਲਬ ਤੁਹਾਨੂੰ ਬੋਲਣ ਦੀ ਲੋੜ ਨਹੀਂ ਗਾ, ਤੁਹਾਡਾ ਤਜਰਬਾ ਬੋਲੂਗਾ।
ਹੂੰ ਤੇ ਹੁਣ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਜਦੋਂ ਰੀਲਸ ਪਾਉਂਦੇ ਆ, ਲੋਕਾਂ ਨੂੰ ਇਹ ਦੱਸਦੇ ਆ ਕਿ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ, ਤੁਸੀਂ ਕਿਸੇ ਵੀ ਕਮੀ ਦੇ ਨਾਲ ਵੀ ਵਧੀਆ ਜ਼ਿੰਦਗੀ ਜੀ ਸਕਦੇ ਆ, ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਆਉਂਦਾ ਹੈ?
ਬਹੁਤ ਜ਼ਿਆਦਾ ਮੈਸੇਜ ਆਉਂਦੇ ਕਿ ਵੀਰੇ ਹੈ ਨਾ ਤੇਰਾ ਹੱਥ ਤੂੰ ਕਿੱਥੋਂ ਲਵਾਇਆ, ਅਸੀਂ ਵੀ ਲਵਾਉਣਾ। ਤੇ ਕੋਈ ਪੁੱਛਦਾ ਵੀਰੇ ਯਾਰ ਤੂੰ ਬਹੁਤ ਹਿੰਮਤ ਦਿੰਦਾ ਸਾਨੂੰ। ਮਤਲਬ ਨੱਬੇ ਤੋਂ ਪਚਾਨਵੇਂ ਪਰਸੈਂਟ ਤਾਂ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਆ ਲੋਕ ਜਿਹੜੇ ਕਮੈਂਟਸ ਕਰਦੇ ਆ।
ਜੀ
ਬਾਕੀ ਇੱਕ ਦੋ ਪਰਸੈਂਟ ਹੁੰਦੇ ਆ ਕਈ ਹਨਾ, ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹਨੇ ਕਮੈਂਟ ਕਰਨੀ ਹੈ ਨੈਗੇਟਿਵ ਕਿ ਡਰਾਮੇ ਆ ਬਾਈ ਇਹ ਉਹ, ਮਤਲਬ ਬੋਲੀ ਜਾਣ ਦੋ, ਉਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ।
ਜੀ
ਜਿਹੜੇ ਇੰਸਟਾਗ੍ਰਾਮ ਤੇ ਲਾਈਕ ਕਰਦੇ ਆ, ਮੈਨੂੰ ਹੌਸਲਾ ਦਿੰਦੇ, ਉਹ ਖੁਦ ਹੀ ਜਵਾਬ ਦੇ ਦਿੰਦੇ ਉਹਨਾਂ ਨੂੰ।
ਜੀ
ਮਤਲਬ ਇਹ ਚੀਜ਼ ਖੱਟੀ ਆਪਾਂ ਨੇ ਇਸ ਚੀਜ਼ ਤੋਂ ਮੋਟੀਵੇਟ ਕਰਕੇ ਲੋਕਾਂ ਨੂੰ।
ਜੀ ਜੀ। ਤੇ ਤੁਸੀਂ ਜੋ ਕ੍ਰਿਕਟ ਖੇਡਦੇ ਹੋ, ਕਿ ਉਹ ਪੈਰਾਂ ਖੇਡਾਂ ਦੇ ਵਿੱਚ ਖੇਡਦੇ ਹੋ ਜਾਂ ਨਾਰਮਲ ਖੇਡਦੇ ਹੋ?
ਮੈਂ ਦੋਨੋਂ ਹੀ ਖੇਡਦਾ ਜੀ। ਜਦੋਂ ਨੈਸ਼ਨਲ ਲੈਵਲ ਦੀ ਗੱਲ ਆਉਂਦੀ ਹੈ ਜੀ ਤੇ ਹੈਂਡੀਕੈਪ ਟੀਮ 'ਚ ਵੀ ਖੇਡ ਲਈਦਾ ਜਾ ਕੇ ਸਟੇਟਾਂ 'ਚ, ਬਾਹਰ ਬਾਹਰ ਡਿਫਰੈਂਟ ਸਟੇਟਾਂ 'ਚ, ਤੇ ਹੁਣ ਉੱਥੇ ਘੱਟ ਜਾਈਦਾ ਕਿਉਂਕਿ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਈ। ਤੇ ਬਾਕੀ ਲੋਕਲ ਜਿੰਨੇ ਟੂਰਨਾਮੈਂਟ ਉਹ ਆਪਾਂ ਨੋਰਮਲ ਬੰਦਿਆਂ ਨਾਲ ਖੇਡਦੇ ਹਾਂ, ਜਿਹੜੇ ਮਤਲਬ ਪੰਜਾਬ 'ਚ ਆ, ਹਰਿਆਣੇ 'ਚ, ਹਿਮਾਚਲ 'ਚ ਟੋਪ ਚੋਟੀ ਦੇ ਸਟਾਰ ਹਨ ਜੀ, ਉਹਨਾਂ ਨਾਲ ਵੀ ਖੇਡਦੇ ਹਾਂ ਤੇ ਉਹਨਾਂ ਨੂੰ ਛੱਕੇ ਵੀ ਮਾਰੇ ਹੋਏ ਆ ਜੀ।
ਜੀ, ਬਹੁਤ ਖੂਬ। ਸਪੋਰਟਸ ਦੀ ਯਾਨੀ ਕਿ ਖੇਡਾਂ ਦੀ ਨੌਜਵਾਨ ਪੀੜ੍ਹੀ ਦੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੈ? ਕਿਉਂਕਿ ਅੱਜ ਦੇ ਸਮੇਂ ਵਿੱਚ ਬੱਚੇ ਹੋ ਗਏ, ਨੌਜਵਾਨ ਹੋ ਗਏ, ਕਿਤੇ ਨਾ ਕਿਤੇ ਖੇਡਾਂ ਦੇ ਨਾਲੋਂ ਟੁੱਟਦੇ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਖੇਡਾਂ ਜਿਹੜਾ ਹੈ ਸ਼ਖਸੀਅਤ ਉਸਾਰੀ ਦੇ ਵਿੱਚ ਕਿੰਨੀ ਕੁ ਭੂਮਿਕਾ ਨਿਭਾਉਂਦੀਆਂ ਨੇ?
ਮੈਮ ਜਿਹੜੇ ਬੱਚੇ ਖੇਡਾਂ ਤੋਂ ਟੁੱਟ ਰਹੇ ਆ, ਸਭ ਤੋਂ ਪਹਿਲਾਂ ਤਾਂ ਮੋਬਾਇਲ ਐਸੀ ਚੀਜ਼ ਆ ਗਈ ਕਿ ਉਹ ਉਹਦੇ ਵਿੱਚ ਹੀ ਖੋ ਗਏ, ਉਹ ਫਿਜ਼ੀਕਲੀ ਬਾਹਰ ਆ ਹੀ ਨਹੀਂ ਪਾਉਂਦੇ।
ਹੂੰ
ਤੇ ਮੇਰੇ ਹਿਸਾਬ ਨਾਲ ਜੇ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ, ਹਾਲਾਂਕਿ ਇੱਕ ਨਸ਼ਿਆਂ ਤੋਂ ਬਚਾਉਣ ਲਈ ਤੇ ਮੋਬਾਇਲ ਤੋਂ ਬਚਾਉਣ ਲਈ ਗਰਾਊਂਡ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਗਰਾਊਂਡ 'ਚ ਜਾਓਗੇ, ਤੁਸੀਂ ਵੀਹ ਬੰਦਿਆਂ ਨੂੰ ਨਵਿਆਂ ਨੂੰ ਮਿਲੋਗੇ, ਉੱਥੇ ਕੁਛ ਨਾ ਕੁਛ ਸਿੱਖੋਗੇ, ਮਿਹਨਤ ਲਾਓਗੇ। ਜ਼ਰੂਰੀ ਨਾ ਕਿ ਉੱਥੇ ਗਲਤ ਗਲਤੀ ਹੋਵੋਗੇ ਉੱਥੇ ਉੱਥੇ ਜੇ ਇੱਕ ਬੰਦਾ ਗਲਤ ਹੋਊਗਾ ਤਾਂ ਪੰਦਰਾਂ ਬੰਦੇ ਤੁਹਾਨੂੰ ਸਹੀ ਵੀ ਮਿਲਣਗੇ ਉੱਥੇ ਗਰਾਊਂਡ 'ਚ। ਸੋ ਮੈਂ ਇਹੀ ਸੁਜੈਸਟ ਕਰਦਾ ਕਿ ਤੁਸੀਂ ਗਰਾਊਂਡ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਆਪਦੀ ਬੋਡੀ ਤੇ ਫਿਟਨੈਸ ਤੇ ਕੰਮ ਕਰੋ।
ਜੀ, ਕਿੰਨਾ ਕੁ ਖਰਚਾ ਭਾਰਤ ਵਿੱਚ ਆਉਂਦਾ ਹੈ ਜੇ ਅਸੀਂ ਇਸ ਤਰ੍ਹਾਂ ਦਾ ਕੋਈ ਅੰਗ ਲਗਾਉਣਾ ਹੋਵੇ?
ਮੈਮ ਇਹ ਮੇਰੇ ਹਿਸਾਬ ਨਾਲ ਸਿਲੀਕੋਨ ਦਾ ਬਣਿਆ ਹੋਇਆ ਜੀ, ਕਿਉਂਕਿ ਮੈਂ ਦਿੱਲੀ ਤੋਂ ਬਣਵਾਇਆ ਸੀਗਾ ਜੀ।
ਜੀ। ਹੂੰ
ਮੈਂ ਸੋਸ਼ਲ ਮੀਡੀਆ ਤੇ ਦੇਖ ਦੇਖ ਕੇ ਉਹਨਾਂ ਦਾ ਕੰਟੈਕਟ ਨੰਬਰ ਕੱਢ ਕੇ ਉਹਨਾਂ ਤੱਕ ਪਹੁੰਚਿਆ ਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਇਹਨਾਂ ਦੀ ਰੇਂਜ ਬਹੁਤ ਜ਼ਿਆਦਾ ਹੁੰਦੀ ਹੈ। ਜਿੱਦਾਂ ਨੋਰਮਲ ਮੈਂ ਬਣਾਇਆ ਜੀ, ਇਹ ਇਹ ਬਣਿਆ ਸੀਗਾ ਪੱਚੀ ਕੁ ਹਜ਼ਾਰ ਦਾ ਜੀ।
ਅੱਛਾ।
ਤੇ ਇਹ ਤੋਂ ਵਧਾ ਜੇ ਵੱਧ ਜੇ ਆਪਾਂ ਗੱਲ ਕਰੀਏ ਸੇਮ ਡਿਟੋ ਵੀ ਪਤਾ ਨਹੀਂ ਲੱਗਦਾ ਹੱਥ ਨਕਲੀ ਹੈ ਕਿ ਅਸਲੀ ਹੈ, ਉਹ ਪੰਜਾਹ ਸੱਠ ਹਜ਼ਾਰ ਦਾ ਬਣ ਜਾਂਦਾ।
ਹੂੰ ਹੂੰ
ਬਟ ਉਹ ਕੰਮ ਨਹੀਂ ਕਰਦਾ, ਇਹ ਵੀ ਨਹੀਂ ਕੰਮ ਕਰਦਾ, ਬਟ ਇਹਦਾ ਹੌਸਲਾ ਬਹੁਤ ਹੋ ਜਾਂਦਾ ਆਪਾਂ ਨੂੰ।
ਹੂੰ ਹੂੰ
ਤੇ ਇਹਦਾ ਮਤਲਬ ਗ੍ਰਿਪ ਇਦਾਂ ਦਾ ਕਿ ਜਦੋਂ ਆਪਾਂ ਨੇ ਵਿੱਚ ਪਾ ਲੈਂਦੇ ਹਾਂ ਜੀ ਹੱਥ ਨੂੰ ਹਨਾ ਜਿੱਦਾਂ, ਤਾਂ ਅੰਦਰ ਇਹਦਾ ਮੇਜ਼ਰਮੈਂਟ ਇੱਦਾਂ ਦਾ ਬਣਿਆ ਹੋਇਆ ਕਿ ਉਹ ਅਟੈਚ ਹੋ ਜਾਂਦਾ ਆਪਣੇ ਉਹਦੇ ਨਾਲ ਹੀ।
ਹੂੰ
ਹੁਣ ਜਿੱਦਾਂ ਲਾਇਆ ਪਤਾ ਵੀ ਨਹੀਂ ਲੱਗਦਾ ਜੀ ਹਨਾ।
ਹੂੰ ਹੂੰ ਹੂੰ
ਤੇ ਬਾਕੀ ਇੰਡੀਆ 'ਚ ਥੋੜ੍ਹੇ ਜਿਹੇ ਮੈਂ ਕਹਿ ਸਕਦਾ ਕਈ ਸੰਸਥਾਵਾਂ ਕੋਸਟਲੀ ਵੀ ਨੇ ਤੇ ਕਈ ਉਹ ਵੀ ਨੇ ਜਿਹੜੀਆਂ ਸਸਤੇ ਰੇਟ 'ਚ ਬਣਦੀਆਂ, ਬਟ ਆਪਾਂ ਨੂੰ ਘੁੰਮ ਫਿਰ ਕੇ ਇਹ ਚੀਜ਼ ਦੇਖਣੀ ਚਾਹੀਦੀ ਹੈ।
ਜੀ।
ਬਹੁਤ ਵਧੀਆ ਗੱਲਬਾਤ ਵੀਰੇ ਨੇ ਕੀਤੀ ਹੈ ਕਿ ਜ਼ਿੰਦਗੀ ਦੇ ਵਿੱਚ ਕਿਸੇ ਸਮੇਂ ਵੀ ਕੋਈ ਮੁਸੀਬਤ ਆ ਸਕਦੀ ਹੈ, ਦੁੱਖ ਤਕਲੀਫ ਆ ਸਕਦੇ ਨੇ, ਪਰ ਹਿੰਮਤ ਨਹੀਂ ਹਾਰਨੀ ਚਾਹੀਦੀ। ਵੀਰੇ, ਮੈਂ ਚਾਹੁੰਦੀ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਜਾਂ ਉਹਨਾਂ ਸਾਰੇ ਲੋਕਾਂ ਨੂੰ ਸੁਨੇਹਾ ਜ਼ਰੂਰ ਦਿਓ ਜੋ ਕਿ ਤਣਾਅ ਦਾ ਸ਼ਿਕਾਰ ਹੋ ਜਾਂਦੇ ਨੇ, ਜੋ ਮੁਸੀਬਤਾਂ ਦੇ ਅੱਗੇ ਹਾਰ ਮੰਨ ਲੈਂਦੇ ਨੇ।
ਬਿਲਕੁਲ, ਦੇਖੋ ਜੀ, ਮੁਸੀਬਤ ਮੈਮ ਕਦੇ ਵੀ ਪੈ ਸਕਦੀ ਹੈ ਕਿਸੇ ਤੇ ਵੀ, ਬਟ ਸਾਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਸਾਨੂੰ ਲੜਨਾ ਚਾਹੀਦਾ। ਤੇ ਮੈਂ ਨੌਜਵਾਨਾਂ ਨੂੰ ਇਹੀ ਸੁਜੈਸਟ ਕਰਦਾ ਕਿ ਤੁਸੀਂ ਸਭ ਤੋਂ ਪਹਿਲਾਂ ਗਰਾਊਂਡ ਦੇ ਨਾਲ ਜੁੜੋ, ਆਪਦੇ ਮਾਂ-ਬਾਪ ਦੀ ਸੇਵਾ ਕਰੋ, ਤੇ ਉਹਨਾਂ ਦਾ ਤੁਸੀਂ ਅਗਰ ਪੂਜੋਗੇ ਤਾਂ ਸਮਝ ਲਓ ਕਿ ਰੱਬ ਹੀ ਪੂਜ ਲਿਆ।
ਜੀ।
ਤੇ ਬਾਕੀ ਤੁਸੀਂ ਗਰਾਊਂਡ ਦੇ ਨਾਲ ਜੁੜੋਗੇ ਤਾਂ ਬਹੁਤ ਕੁਝ ਤੁਹਾਨੂੰ ਵਧੀਆ ਮਿਲੂਗਾ ਰਿਸਪੌਂਸ, ਕਿ ਤੁਹਾਡੀ ਫਿਟਨੈਸ ਵੀ ਬਣੀ ਰਹੂਗੀ, ਨਸ਼ੇ ਤੋਂ ਵੀ ਬਚੇ ਰਹੋਗੇ। ਅੱਜ ਜਿਹੜਾ ਮੋਬਾਈਲ ਦਾ ਕੀੜਾ ਹੈ ਉਹ ਵੀ ਤੁ- ਤੁਹਾਡੇ ਤੋਂ ਕਿਤੇ ਨਾ ਕਿਤੇ ਦੂਰ ਹੋ ਜਾਏਗਾ।
ਜੀ।
ਯੂਜ਼ ਕਰੋ ਸੋਸ਼ਲ ਮੀਡੀਆ, ਮੈਂ ਨਹੀਂ ਕਹਿੰਦਾ ਨਾ ਯੂਜ਼ ਕਰੋ, ਬਟ ਲਿਮਿਟਡ ਟਾਈਮ ਲਈ।
ਕੁਦਰਤ ਦੇ ਨਾਲ ਕਿੰਨਾ ਕੁ ਜੁੜ ਕੇ ਰਹਿਣਾ ਚਾਹੀਦਾ ਹੈ?
ਕੁਦਰਤ ਮੈਮ ਬਹੁਤ ਜ਼ਰੂਰੀ ਹੈ ਜੀ। ਹੁਣ ਮੇਰਾ ਜਦੋਂ ਜਨਮ ਦਿਨ ਸੀਗਾ, ਮੈਂ ਪੰਦਰਾਂ ਤੋਂ ਸੋਲਾਂ ਦਰਖਤ ਲਾਏ ਆਪਦੇ ਜਨਮ ਦਿਨ ਤੇ, ਉੱਨੀ ਜੂਨ ਨੂੰ ਸੀਗਾ।
ਜੀ।
ਤੇ ਉਹਨਾਂ ਨੂੰ ਮੈਂ ਟੇਕ ਕੇਅਰ ਵੀ ਕਰਦਾ ਉਹਨਾਂ ਦੀ ਪੂਰੀ। ਤੇ ਹੁਣ ਆਹ ਤੁਹਾਡੇ ਸਾਹਮਣੇ ਦੇਖੇ ਤੁਸੀਂ, ਬੜੇ ਦਰਖਤ ਲਾਏ ਹੋਏ ਜੀ ਆਪਾਂ ਨੇ, ਇਸੇ ਕਰਕੇ ਲਾਏ ਜੀ, ਤੇ ਉਹਨਾਂ ਨੂੰ ਮੈਂ ਸਾਂਭ ਸੰਭਾਲ ਕਰਦਾ ਪੂਰੀ।
ਜੀ, ਜੀ। ਜਦੋਂ ਹੁਣ ਵੀ ਤੁਸੀਂ ਕਦੇ ਅਹ, ਉਦਾਸ ਹੋ ਜਾਂਦੇ ਹੋ ਜਾਂ ਪਰੇਸ਼ਾਨ ਹੋ ਜਾਂਦੇ ਹੋ, ਸਭ ਤੋਂ ਵੱਧ ਕਿਹੜੀ ਚੀਜ਼ ਤੁਹਾਨੂੰ ਸਕੂਨ ਦਿੰਦੀ ਹੈ?
ਮੈਮ, ਜਦੋਂ ਮੈਂ ਬਹੁਤ ਜ਼ਿਆਦਾ ਟੁੱਟ ਜਾਂਦਾ ਨਾ ਜੀ, ਤੇ ਮੈਂ ਪਹਿਲਾਂ ਸੋਚਦਾ ਕਿ ਮੇਰਾ ਦੁੱਖ ਤਾਂ ਕੁਝ ਵੀ ਨਹੀਂਗਾ, ਮੇਰੇ ਤੋਂ ਵੀ ਵੱਧ ਲੋਕ ਦੁਖੀ ਬੈਠੇ ਨੇ। ਤੇ ਉਸ ਤੋਂ ਬਾਅਦ ਫਿਰ ਮੈਂ ਵਾਹਿਗੁਰੂ ਰੱਬ ਦਾ ਨਾਮ ਲੈ ਕੇ ਸਿਮਰਨ ਸੁਣ ਲਈਦਾ ਹੈ, ਤੇ ਮਤਲਬ ਦਿਲ ਨੂੰ ਇੰਨਾ ਕੁ ਸਕੂਨ ਮਿਲਦਾ ਜੀ ਮੈਮ, ਮਤਲਬ ਬਹੁਤ ਜ਼ਿਆਦਾ ਮੋਟੀਵੇਟ ਹੋ ਜਾਂਦਾ।
ਜੀ।
ਹਾਂਜੀ।
ਸਾਰੀ ਗੱਲ ਦੋਸਤੋ ਅ, ਸਾਡੇ ਨਜ਼ਰੀਏ ਦੀ ਹੈ, ਇਸ ਲਈ ਕਿਹਾ ਜਾਂਦਾ ਹੈ ਨਜ਼ਰੀਆ ਬਦਲੋ ਨਜ਼ਾਰੇ ਬਦਲ ਜਾਏਂਗੇ। ਜੇਕਰ ਅਸੀਂ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਾਂਗੇ ਤੇ ਜਿਵੇਂ ਵੀਰੇ ਨੇ ਕਿਹਾ ਕਿ ਕੁਦਰਤ ਦੇ ਨਾਲ ਜੁੜ ਕੇ ਰਹਾਂਗੇ, ਪਰਮਾਤਮਾ ਦੇ ਨਾਂ ਨਾਲ ਜੁੜ ਕੇ ਰਹਾਂਗੇ, ਤਾਂ ਕਿਤੇ ਨਾ ਕਿਤੇ ਸਾਨੂੰ ਜਿੰਨੀਆਂ ਵੀ ਤਕਲੀਫਾਂ ਹੈ ਨਾ, ਇਹ ਛੋਟੀਆਂ ਲੱਗਣ ਲੱਗ ਜਾਣਗੀਆਂ। ਵੀਰੇ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੈਂ ਵੀ ਮੈਮ RD Productions ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਟਾਈਮ ਕੱਢਿਆ, ਸਾਡੇ ਕੋਲ ਪਹੁੰਚੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਪੂਰੀ ਟੀਮ ਦਾ ਜੀ।
ਜੀ। ਜੀ, ਅ, ਇਹ ਸੀ ਦਵਿੰਦਰ ਸਿੰਘ ਯਾਨੀ ਕਿ ਬਿੰਦੀ ਸੋਹਾਲੀ ਜੀ, ਅ, ਜਿਨ੍ਹਾਂ ਨੇ ਅ, ਬਹੁਤ ਵਧੀਆ ਗੱਲਾਂ ਕੀਤੀਆਂ ਨੇ ਤੇ ਉਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਸਾਡੀ ਨੈਤਿਕਤਾ ਦੇ ਨਾਲ ਜੁੜੀਆਂ ਹੋਈਆਂ ਨੇ। ਮਾਂ-ਬਾਪ ਦੀ ਸੇਵਾ ਕਰਨਾ, ਪਰਮਾਤਮਾ ਦਾ ਨਾਮ ਸਿਮਰਨ ਕਰਨਾ, ਕਿਸੇ ਦਾ ਮਾੜਾ ਨਹੀਂ ਮੰਗਣਾ, ਜੇ ਕੋਈ ਮਾੜਾ ਕਹਿ ਰਿਹਾ ਹੈ ਤਾਂ ਉਸ ਨੂੰ ਇਗਨੋਰ ਕਰ ਦੇਣਾ ਤੇ ਹਮੇਸ਼ਾ ਕੁਦਰਤ ਦੇ ਨਾਲ ਜੁੜ ਕੇ ਰਹਿਣਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।